ਤੁਸੀਂ ਜੋ ਮਰਜ਼ੀ ਇਲਾਜ ਕਰੋ, ਜੋ ਮਰਜ਼ੀ ਕਰੋ, ਪਰ ਗੁਰਦੁਆਰੇ ਨਾਲ ਕੰਪੇਅਰ ਕਿਉਂ ਕਰਦੇ ਹੋ ਯਾਰ? ਪਤਾ ਹੈ ਗੁਰਦੁਆਰਾ ਕੀ ਚੀਜ਼ ਹੈ? ਪਤਾ ਨਹੀਂ ਮਾਂ ਪਿਓ ਨੇ ਇਹਨਾਂ ਲੋਕਾਂ ਦੇ ਨਾਂ ਕਿਵੇਂ ਰੱਖ ਦਿੱਤੇ। ਇੱਕ ਉਹ ਜਗ੍ਹਾ ਜਿੱਥੇ ਲੰਗਰ ਮਿਲ ਜੇਗਾ, ਇੱਕ ਉਹ ਜਗ੍ਹਾ ਜਿੱਥੇ ਰਾਤ ਨੂੰ ਰਹਿਣ ਨੂੰ ਇੱਕ ਚੀਜ਼ ਜਗ੍ਹਾ ਹੈਗੀ ਹੈ। ਇਹ ਗੁਰਦੁਆਰੇ ਦੀ ਡੈਫੀਨੇਸ਼ਨ ਹੈ।
ਗੁਰਦੁਆਰੇ ਦੇ ਨਾਲ ਇੱਕ ਲੰਗਰਾਂ ਦੀ ਗੱਲ ਆਈ, ਉਹ ਕਹਿੰਦੇ ਕਿ ਭਾਈ ਤੁਸੀਂ ਜਲੇਬੀਆਂ ਦੇ ਲੰਗਰ ਲਾਉਣੇ, ਅਸੀਂ ਦਵਾਈਆਂ ਦੇ ਲੰਗਰ ਲਾਉਣੇ।
ਆਪਦੇ ਧਰਮ ਦਾ ਮਜ਼ਾਕ ਉਡਾਉਂਦੇ ਨੇ, ਖੁਸ਼ ਕਿਹਨੂੰ ਕਰਦੇ ਪਏ, ਕਿਹਨੂੰ ਖੁਸ਼ ਕਰ ਰਹੇ? ਕਈ ਬੰਦੇ ਦੁਨੀਆ 'ਚ ਅਸੀਂ ਕਹਿ ਦਿੰਦੇ ਆ ਕਿ ਫਲਾਣਾ ਬੰਦਾ ਬੜਾ ਖਰਾ ਹੈ, ਉਹ ਖਰਾ ਨਹੀਂ ਹੁੰਦਾ, ਸਿਰੇ ਦਾ ਲੁੱਚਾ ਹੁੰਦਾ।
ਕਦੇ ਸਿੱਖਾਂ ਦੇ ਖਿਲਾਫ, ਕਦੇ ਸਿੱਖ ਕਰੈਕਟਰਾਂ ਦੇ ਖਿਲਾਫ ਅਜਿਹੀਆਂ ਸਟੇਟਮੈਂਟਾਂ ਕਿਉਂ ਵਾਰ-ਵਾਰ ਆ ਰਹੀਆਂ ਨੇ? ਨੀਵਾਂਪਣ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਫਿਰ ਇਹ ਹੁੰਦਾ ਹੀ ਰੀਤੀ ਰਿਵਾਜ ਹੀ ਹੁੰਦਾ?
ਮਜਾਲ ਕਿਤੇ ਮੁਸਲਮਾਨ ਦੇ ਵਿੱਚ ਕਿਤੇ ਇਹੋ ਜਿਹੀ ਆਪਦੇ ਗੁਰੂ ਰੱਬ ਦੇ, ਅੱਲਾ ਦੇ ਉਲਟ ਕੋਈ ਇੱਕ ਲਫ਼ਜ਼ ਬੋਲ ਜਾਣ, ਕਿਤੇ ਅੰਗਰੇਜ਼ ਬੋਲੇ ਆਪਦੇ ਚਰਚ ਦੇ ਖਿਲਾਫ, ਕੋਈ ਨਹੀਂ ਬੋਲਦਾ। ਪਰ ਸਾਡੇ ਵਰਗੇ ਚਾਰ ਕੁ ਅੱਖਰ ਪੜ੍ਹ ਕੇ ਉਹ ਸਭ ਤੋਂ ਪਹਿਲਾਂ ਆਪਦੇ ਗੁਰਦੁਆਰੇ ਨੂੰ ਗਾਲਾਂ ਕੱਢਦੇ। ਉਹਨੂੰ ਪਤਾ ਲੱਗ ਜੇ ਕਿ ਮੈਂ ਆਪਦੇ ਗੁਰੂ ਘਰ ਨੂੰ ਕੰਪੇਅਰ ਕਿਵੇਂ ਕੀਤਾ, ਮੈਂ ਇੱਕ ਆਪਦੀ ਕੌਮ ਦੀ ਹੋਂਦ ਨੂੰ ਦੱਸਣ ਵਾਲੀ ਚੀਜ਼ ਨੂੰ ਖਤਮ ਹੋਣ ਨੂੰ ਕੰਪੇਅਰ ਕਿਉਂ ਕਰਦਾ। ਤੁਸੀਂ ਹੋਰ ਹੋ, ਤੁਹਾਨੂੰ ਪਹਿਚਾਨਣ ਲਈ ਲੋਕਾਂ ਨੂੰ ਕੁਝ ਟਾਈਮ ਲੱਗ ਜਾਏਗਾ। ਜਿੱਦਣ ਸਿਆਣ ਲੈਣਗੇ ਨਾ, ਉਦਣ ਪਤਾ ਲੱਗ ਜਾਏਗਾ।
ਇੱਕ ਇੰਟਰਵਿਊ ਦੇਖੀ ਜਿਹਦੇ 'ਚ ਲਿਖਿਆ ਸੀ, ਪੰਜਾਬੀਓ ਤੁਹਾਡੇ ਤੋਂ ਲਾਹਨਤਾਂ ਸੁਣੀਆਂ ਨਹੀਂ ਜਾਣੀਆਂ। ਤੇ ਲਾਹਨਤਾਂ ਕੀ ਸੀਗੀਆਂ ਕਿ ਪਿੰਡ ਦੇ ਵਿੱਚ ਚਾਰ ਚਾਰ ਗੁਰੂ ਘਰ ਬਣ ਗਏ, ਹਸਪਤਾਲ ਕਿਉਂ ਨਹੀਂ ਬਣਿਆ? ਕੁਲਵੰਤ ਸਿੰਘ ਧਾਲੀਵਾਲ ਨਾਮ ਦਾ ਇੱਕ ਵਿਅਕਤੀ ਜਿਹੜਾ ਕੈਂਸਰ ਤੇ ਵੱਡਾ ਕੰਮ ਕਰ ਰਿਹਾ ਸੀ, ਯੂਕੇ ਦੀ ਧਰਤੀ ਤੋਂ ਆ ਕੇ ਪੰਜਾਬ ਦੇ ਵਿੱਚ ਕੈਂਪ ਲਾਉਣ ਦੀ ਜਿਹੜੀ ਗੱਲ ਕਰਦਾ, ਉਹਦੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਜਾਂਦੀ ਤੇ ਬੜਾ ਚਰਚਾ ਦਾ ਵਿਸ਼ਾ ਬਣਦੀ ਹੈ। ਅਸਲ ਦੇ ਵਿੱਚ ਹਕੀਕਤ ਹੈ ਕੀ ਹੈ? ਗੁਰਦੁਆਰੇ ਤੇ ਹਸਪਤਾਲਾਂ 'ਚ ਕੀ ਅੰਤਰ ਹੈਗਾ? ਲੋਕਾਂ ਨੂੰ ਕੀ ਗੁਰਦੁਆਰੇ ਦੀ ਥਾਂ ਤੇ ਹਸਪਤਾਲ ਬਣਾਉਣੇ ਚਾਹੀਦੇ ਹੈ? ਇਹਦੇ ਸੰਬੰਧੀ ਗੱਲਬਾਤ ਕਰਾਂਗੇ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ ਨਾਲ। ਸਭ ਤੋਂ ਪਹਿਲਾਂ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਖਾਰਾ ਸਾਹਿਬ, ਇੰਟਰਵਿਊ ਸੁਣੀ ਹੋਣੀ ਹੈ ਤੁਸੀਂ ਵੀ ਧਾਲੀਵਾਲ ਸਾਹਿਬ ਦੀ, ਬੜੇ ਚਰਚਿਤ ਨੇ, ਕੈਂਸਰ ਵਾਲੇ ਸੰਬੰਧਿਤ ਲੈ ਕੇ ਕੈਂਪ ਕੁੰਪ ਲਾਉਂਦੇ ਰਹੇ।
ਕਾਫੀ ਉਹ ਬਿਆਨ ਲਗਾਤਾਰ ਆ ਰਹੇ ਨੇ, ਮੀਡੀਆ ਦੇ ਉੱਪਰ ਆ ਰਹੇ ਨੇ। ਹਾਂਜੀ। ਬਿਲਕੁਲ ਠੀਕ ਹੈ।
ਤੇ ਉਹ ਕੀ ਲੱਗਦਾ ਤੁਹਾਨੂੰ ਉਹ ਸਟੇਟਮੈਂਟ ਤੇ? ਪਹਿਲਾਂ ਉੱਥੇ ਟਿੱਪਣੀ ਕਰ ਲਈਏ, ਕਹਿੰਦੇ ਕਿ ਚਾਰ ਚਾਰ ਹਸਪਤਾਲ ਬਣ ਗਏ, ਜੇ ਕਿਸੇ ਨੂੰ ਹਾਰਟ ਅਟੈਕ ਆ ਗਿਆ, ਕੀ ਉਹਨੂੰ ਗੁਰਦੁਆਰੇ ਜਾ ਕੇ ਵਾਹਿਗੁਰੂ ਵਾਹਿਗੁਰੂ ਕਰੋਗੇ ਤੁਸੀਂ?
ਗੱਲ ਇਸ ਤਰ੍ਹਾਂ ਹੈ ਕਿ ਗੁਰਦੁਆਰੇ ਦੇ ਨਾਲ ਹਸਪੀਟਲ ਨੂੰ ਕੰਪੇਅਰ ਕਰਨਾ ਹੀ ਗਲਤੀ ਹੈ। ਕੀ ਇਹ ਗੱਲ ਕੰਪੇਅਰ ਕਰਨ ਵਾਲੀ ਹੈਗੀ ਹੈ? ਗੁਰਦੁਆਰੇ ਸਾਡੀ ਹੋਂਦ ਨੇ, ਉਹ ਸਾਡੀ ਪਹਿਚਾਣ ਹੈ। ਹਸਪੀਟਲ ਹੈ ਜਿਹੜਾ, ਉਹ ਬਣਾਉਣਾ ਸਰਕਾਰ ਨੇ ਹੈ। ਹਸਪੀਟਲ ਪਬਲਿਕ ਥੋੜਾ ਬਣਾ ਦੂਗੀ, ਕੀ ਅਥੋਰਾਈਜ਼ ਹਸਪੀਟਲ ਬਣਾ ਦੇਣਗੇ ਉਹ? ਗੁਰਦੁਆਰਾ ਜਿਹੜਾ ਸਾਡੀ ਆਸਥਾ ਹੈ, ਸਾਡੀ ਉਹ ਹੋਂਦ ਹੈ, ਉਹ ਅਸੀਂ ਆਪ ਬਣਾਉਣੇ ਨੇ, ਉਹ ਸਰਕਾਰ ਨੇ ਨਹੀਂ ਬਣਾਉਣੇ। ਦੋਨਾਂ ਚੀਜ਼ਾਂ 'ਚ ਫਰਕ ਹੋ ਗਿਆ ਨਾ ਜੀ। ਗੁਰਦੁਆਰਾ ਅਸੀਂ ਆਪ ਬਣਾਉਣਾ ਹੈ, ਉਹ ਸਾਡਾ ਪ੍ਰਤੀਕ ਆ, ਸਾਡੀ ਦਿਲ ਦੀ ਇੱਕ ਉਹਨਾਂ ਤੇ ਵਿਸ਼ਵਾਸ ਹੈ, ਉਹ ਅਸੀਂ ਆਪ ਤਿਆਰ ਕਰਨਾ। ਹਸਪੀਟਲ ਹੈ ਜਿਹੜਾ ਸਰਕਾਰ ਨੇ ਤਿਆਰ ਕਰਨਾ ਹੈ, ਹਸਪੀਟਲ ਅਸੀਂ ਤਿਆਰ ਨਹੀਂ ਕਰਨਾ, ਗੁਰਦੁਆਰਾ ਸਰਕਾਰ ਨੇ ਤਿਆਰ ਨਹੀਂ ਕਰਨਾ। ਦੋਨਾਂ ਚੀਜ਼ਾਂ 'ਚ ਫਰਕ ਬਹੁਤ ਜ਼ਿਆਦਾ ਹੋ ਗਿਆ। ਪਰ ਅਸੀਂ ਲੋਕ ਮਿਹਣੇ ਮਾਰਦੇ ਹਾਂ, ਆਪਦੀ ਕੌਮ ਨੂੰ ਮਿਹਣੇ ਮਾਰਦੇ ਹਾਂ। ਮੈਂ ਤੁਹਾਨੂੰ ਕੇਰਲਾ ਦੀ ਗੱਲ ਦੱਸ ਦੇਣਾ। ਇੱਕ ਵਾਰ ਮੈਂ ਕੇਰਲਾ ਗਿਆ ਤੇ ਉੱਥੇ ਮੁਸਲਮਾਨ ਭਰਾ ਨੂੰ ਪੁੱਛਿਆ ਕਿ ਮੈਂ ਕਿਹਾ ਵੀ ਚਰਚ ਬਹੁਤ ਜ਼ਿਆਦੇ ਨੇ ਇੱਥੇ। ਉਹ ਕਹਿੰਦਾ, ਸਾਥੋਂ ਅੰਗਰੇਜ਼ ਸਿਆਣਾ ਹੀ ਬਹੁਤ ਜ਼ਿਆਦਾ ਸੀ।
ਜਿੰਨੀਆਂ ਮੇਨ ਰੋਡ ਸੀ, ਜਿਹੜੀ ਕੰਟਰੀ 'ਚ ਇਹ ਲੋਕ ਰਹਿੰਦੇ ਨੇ, ਜਿਹੜੀ ਕੰਟਰੀ ਨੂੰ ਬੜਾ ਐਡਵਾਂਸ ਦੱਸਦੇ ਨੇ, ਉਹ ਕਹਿੰਦੇ ਨੇ ਸਭ ਤੋਂ ਪਹਿਲਾਂ ਉਹਨੇ ਜਿਹੜੇ ਚਰਚ ਸੀ ਉਹ ਮੇਨ ਰੋਡ ਤੇ ਬਣਵਾਏ ਸੀ। ਉਹ ਕਹਿੰਦਾ ਸੀ ਵੇਖਣ ਨੂੰ ਇਹ ਲੱਗੇ ਕਿ ਇਹ ਜਿਹੜੀ ਸਟੇਟ ਹੈ ਇਹ ਇਕੱਲੀ ਉਹਨਾਂ ਦੀ ਹੈ। ਤੇ ਕਹਿੰਦਾ ਹੋਇਆ ਵੀ ਇਸੇ ਤਰ੍ਹਾਂ, ਸਾਡੀ ਮਸਜਿਦ, ਸਾਡੇ ਮੰਦਰ ਬਹੁਤ ਜ਼ਿਆਦੇ ਨੇ, ਪਰ ਉਹ ਸੜਕਾਂ ਤੋਂ ਹਟ ਕੇ ਨੇ। ਤਾਂ ਬੜੇ ਇੱਕ ਤੇਜ਼ ਦਿਮਾਗ ਦਾ ਅੰਗਰੇਜ਼ ਹੈ ਜਿਹੜਾ, ਉਹਨੇ ਆਪਦੀ ਹੋਂਦ ਨੂੰ ਦੱਸਣ ਦੇ ਲਈ ਉਹਨਾਂ ਨੇ ਚਰਚ ਬਣਵਾਏ, ਮੇਨ ਸੜਕਾਂ ਤੇ ਬਣਵਾਏ।
ਤੇ ਕਈ ਸਾਲ ਪਹਿਲਾਂ ਬਣਾਏ।
ਕਈ ਸਾਲ ਪਹਿਲੋਂ, 100 ਸਾਲ ਤੋਂ ਉੱਪਰ ਹੋ ਗਿਆ ਜੀ। ਹੁਣ ਉਹਨਾਂ ਦੀ ਕੰਟਰੀ 'ਚ ਰਹਿ ਕੇ ਅਸੀਂ ਉਹਨਾਂ ਨੂੰ ਮਾਡਰਨ ਦੱਸ ਰਹੇ ਹਾਂ, ਆਪ ਨੂੰ ਅਸੀਂ ਲਾਹਨਤਾਂ ਪਵਾਈ ਜਾਂਦੇ ਜਾਣ ਬੁੱਝ ਕੇ। ਕਈ ਬੰਦਿਆਂ ਦੀ, ਮੈਂ ਇਸ ਬੰਦੇ ਦੀ ਗੱਲ ਨਹੀਂ ਕਰਦਾ, ਕਈ ਬੰਦੇ ਦੁਨੀਆ 'ਚ ਅਸੀਂ ਕਹਿ ਦਿੰਦੇ ਆ ਕਿ ਫਲਾਣਾ ਬੰਦਾ ਬੜਾ ਖਰਾ ਹੈ। ਉਹ ਖਰਾ ਨਹੀਂ ਹੁੰਦਾ, ਸਿਰੇ ਦਾ ਲੁੱਚਾ ਹੁੰਦਾ। ਸਮਝ ਗਏ ਕਿ ਨਹੀਂ? ਦੁਨੀਆ ਦੇ ਉੱਪਰ ਬਹੁਤ ਐਸੇ ਬੰਦੇ ਨੇ ਜਿਹੜੇ ਕਹਿੰਦੇ ਨੇ ਮੈਂ ਖਰੀ ਗੱਲ ਕਰਦਾ, ਉਹਦੀ ਖਰੀ ਗੱਲ ਇੱਕ ਬੜਾ ਪਖੰਡ ਹੁੰਦਾ ਹੈ, ਉਹਦੇ 'ਚ ਨਿਰਾ ਲੁੱਚਪੁਣਾ ਹੁੰਦਾ ਹੈ। ਸੋ ਕਈ ਗੱਲਾਂ ਨੇ ਜਿਹੜੀਆਂ ਸਾਡੇ ਲੋਕਾਂ ਨੂੰ ਉਹ ਨਹੀਂ ਕਰਨੀਆਂ ਚਾਹੀਦੀਆਂ। ਉਹ ਗੱਲਾਂ ਬੜੀਆਂ ਇੱਕ ਆਸਥਾ ਦੇ ਨੇ, ਇਹਨਾਂ ਨੂੰ ਇਹ ਲੋਕਾਂ ਨੂੰ ਪਤਾ ਨਹੀਂ ਕਿ ਗੁਰਦੁਆਰੇ ਦਾ ਮਤਲਬ ਹੁੰਦਾ ਹੈ ਇੱਕ ਨਿਸ਼ਾਨ ਸਾਹਿਬ। ਨਿਸ਼ਾਨ ਸਾਹਿਬ ਲੱਗਾ ਹੁੰਦਾ ਤੇ ਦੂਰ ਦੁਰਾਡੇ ਲੋਕਾਂ ਨੂੰ ਪਤਾ ਹੁੰਦਾ ਹੈ ਇੱਕ ਉਹ ਜਗ੍ਹਾ ਜਿੱਥੇ ਲੰਗਰ ਮਿਲ ਜੇਗਾ, ਇੱਕ ਉਹ ਜਗ੍ਹਾ ਜਿੱਥੇ ਰਾਤ ਨੂੰ ਰਹਿਣ ਨੂੰ ਇੱਕ ਚੀਜ਼ ਜਗ੍ਹਾ ਹੈਗੀ ਹੈ। ਇਹ ਗੁਰਦੁਆਰੇ ਦੀ ਡੈਫੀਨੇਸ਼ਨ ਹੈ। ਇਹ ਗੁਰਦੁਆਰੇ ਨੂੰ ਦੂਰੋਂ ਨਿਸ਼ਾਨ ਸਾਹਿਬ ਦਿਸਣਾ, ਇੱਕ ਪਤਾ ਲੱਗ ਜਾਂਦਾ ਕਿ ਫਲਾਣੀ ਥਾਂ ਤੇ ਆਹ ਨਿਸ਼ਾਨ ਸਾਹਿਬ ਹੈ, ਇੱਥੇ ਇਹ ਚੀਜ਼ ਦੀ ਮਦਦ ਮਿਲੇਗੀ। ਸਨ 47 ਵੇਲੇ ਨਾ ਇਹਨਾਂ ਲੋਕਾਂ ਨੇ ਪੜ੍ਹਿਆ ਨਹੀਂ। ਸਨ 47 ਵੇਲੇ ਜਿੱਥੇ ਨਿਸ਼ਾਨ ਸਾਹਿਬ ਲੱਗਿਆ ਸੀ ਨਾ, ਤੇ ਲੰਗਰ ਉੱਥੇ ਹੀ ਮਿਲਦਾ ਸੀ। 20 ਲੱਖ ਆਦਮੀ ਮਾਰ ਦਿੱਤਾ ਗਿਆ, ਪਰ ਇੱਕ ਸ਼ਰਨ ਲੈਣੀ ਉਹ ਗੁਰਦੁਆਰਿਆਂ ਦੇ ਵਿੱਚ ਸੀ। ਇਹਨੂੰ ਇਹ ਨਹੀਂ ਪਤਾ ਕਿ ਜਿਹੜੇ ਦੂਜੇ ਘਰ ਸੀ, ਉਹਨਾਂ ਨੇ ਕਿਹਾ ਸੀ ਕਿ ਪਨਾਹਗੀਰ ਆਏ ਨੇ, ਤੇ ਬੂਹੇ ਬੰਦ ਕਰ ਦਿੱਤੇ ਗਏ ਸੀ। ਇੱਕ ਗੁਰਦੁਆਰਿਆਂ ਦੇ ਬੂਹੇ ਬੰਦ ਨਹੀਂ ਸੀ ਹੋਏ। ਪਤਾ ਹੈ ਗੁਰਦੁਆਰਾ ਕੀ ਚੀਜ਼ ਹੈ? ਠੀਕ ਹੈ, ਹਸਪੀਟਲ ਚਾਹੀਦੇ ਨੇ, ਉਹ ਗੱਲ ਡਿਫਰੈਂਟ ਹੈ, ਪਰ ਜਦੋਂ ਉਹ ਮੁਸੀਬਤ ਆਈ ਸਨ 47 ਦੀ, ਤਾਂ ਉਸ ਵਕਤ ਇੱਕ ਸਹਾਈ ਹੋਇਆ ਸੀ ਇਕੱਲਾ ਗੁਰਦੁਆਰਾ। ਹਰ ਧਰਮ ਨੂੰ ਉੱਥੇ ਲੰਗਰ ਪਾਣੀ ਮਿਲਿਆ ਸੀ, ਹਰ ਧਰਮ ਦੇ ਲਈ ਰਹਿਣ ਲਈ ਉਹ ਜਗ੍ਹਾ ਸੀ, ਉਹ ਫ੍ਰੀ ਜਗ੍ਹਾ ਸੀ। ਤੇ ਸਰਦਾਰ ਸਾਹਿਬ, ਜਿਹੜੀ ਕੰਟਰੀ 'ਚ ਬਹਿ ਕੇ ਲੋਕ ਗੱਲਾਂ ਕਰਦੇ ਨੇ ਨਾ, ਜਦੋਂ ਮੁਸੀਬਤ ਆਉਂਦੀ ਹੈ ਤਾਂ ਹਿਮਾਚਲ ਦੇ ਵਿੱਚ ਜਿਹੜੇ ਹੋਟਲ ਦਾ ਰੇਟ 1000, 2000, 3000 ਸੀ, ਉਹ 10 ਤੋਂ 15,000 ਰੁਪਈਆ ਲਿਆ ਸੀ। ਪਾਣੀ ਦੀ ਬੋਤਲ ਜਿਹੜੀ 50 ਰੁਪਏ ਦੀ ਸੀ, 300-300 ਦੀ ਵਿਕੀ ਸੀ। ਪਰ ਜਿੱਥੇ ਗੁਰਦੁਆਰਾ ਸੀ, ਉੱਥੇ ਫ੍ਰੀ ਲੰਗਰ ਚੱਲਿਆ। ਯਾਰ, ਅਜੇ ਤੁਸੀਂ ਲੋਕ ਗੁਰਦੁਆਰੇ ਨਾਲ ਕੰਪੇਅਰ ਕਰਦੇ ਹੋ ਇਹਨਾਂ ਚੀਜ਼ਾਂ ਨੂੰ ਯਾਰ। ਪਤਾ ਨਹੀਂ ਮਾਂ ਪਿਓ ਨੇ ਇਹਨਾਂ ਲੋਕਾਂ ਦੇ ਨਾਂ ਕਿਵੇਂ ਰੱਖ ਦਿੱਤੇ ਯਾਰ। ਕਿਉਂ ਇਹ ਲੋਕ ਸਾਡੇ ਵਿੱਚ ਇੰਟਰ ਕਰ ਗਏ?
ਬਹੁਤ ਇੱਕ ਸੋਚਣ ਵਾਲੀ, ਸਮਝਣ ਵਾਲੀ ਗੱਲ ਹੈ। ਹੋਰ ਕੋਈ ਇਹ ਨਹੀਂ ਕਿ RSS ਦਾ ਸਰਟੀਫਿਕੇਟ ਮਿਲਣਾ ਹੁੰਦਾ ਹੈ। ਬਹੁਤ ਚੀਜ਼ਾਂ ਨੇ ਜਿਹੜੀਆਂ ਸਾਡੇ 'ਚ ਪੈਦਾ ਹੁੰਦੀਆਂ ਨੇ, ਉਹ ਸਾਨੂੰ ਖਤਮ ਕਰਨ ਲਈ ਸਾਡੀਆਂ ਗਲਤ ਐਗਜ਼ਾਮਪਲਾਂ ਦੇ ਕੇ ਸਾਡੇ ਯੂਥ ਨੂੰ ਗੁੰਮਰਾਹ ਕਰਨਾ। ਮਜਾਲ ਹੈ ਕਿਤੇ ਮੁਸਲਮਾਨ ਦੇ ਵਿੱਚ ਕਿਤੇ ਇਹੋ ਜਿਹੀ ਆਪਦੇ ਗੁਰੂ ਰੱਬ ਦੇ, ਅੱਲਾ ਦੇ ਉਲਟ ਕੋਈ ਇੱਕ ਲਫ਼ਜ਼ ਬੋਲ ਜਾਣ, ਕਿਤੇ ਅੰਗਰੇਜ਼ ਬੋਲੇ ਆਪਦੇ ਚਰਚ ਦੇ ਖਿਲਾਫ, ਕੋਈ ਨਹੀਂ ਬੋਲਦਾ। ਇੱਕ ਸਾਡਾ ਹੀ ਧਰਮ ਹੈ ਜਿਹਦੇ ਵਿੱਚ ਪੈਦਾ ਹੋਣਾ, ਉੱਥੋਂ ਖਾਣਾ, ਉੱਥੋਂ ਨਾਂ ਬਣਾਉਣਾ, ਉੱਥੇ ਪਖੰਡ ਕਰਨੇ, ਉੱਥੋਂ ਹੀ ਆਪਦੇ ਉਲਟ ਬੋਲਣਾ। ਇਹ ਲੋਕਾਂ ਨੂੰ ਫੇਰ ਅਸੀਂ ਇਹਨਾਂ ਦੇ ਬੂਹੇ ਅੱਗੇ ਜਾ ਕੇ ਖਲੋ ਜਾਂਦੇ ਹਾਂ। ਕੀ ਅੱਗੇ ਲੋਕ ਮਰੇ ਨਹੀਂ? ਕੀ ਅੱਗੇ ਇਹ ਬਿਮਾਰੀਆਂ ਪਰਮਾਨੈਂਟ ਖਤਮ ਹੋ ਚੁੱਕੀਆਂ ਨੇ? ਤੁਸੀਂ ਜੋ ਮਰਜ਼ੀ ਇਲਾਜ ਕਰੋ, ਜੋ ਮਰਜ਼ੀ ਕਰੋ, ਪਰ ਗੁਰਦੁਆਰੇ ਨਾਲ ਕੰਪੇਅਰ ਕਿਉਂ ਕਰਦੇ ਹੋ ਯਾਰ? ਕਿਉਂ ਆਪਣੇ ਆਪ ਨੂੰ ਤੁਸੀਂ ਵਰਲਡ ਦੇ ਵਿੱਚ ਦੱਸਣਾ ਚਾਹੁੰਦੇ ਹੋ ਕਿ ਜਿਹੜੇ ਧਰਮ 'ਚ ਮੈਂ ਪੈਦਾ ਹੋਇਆ, ਮੈਂ ਉਹਦੀ ਪਰਵਾਹ ਨਹੀਂ ਕਰਦਾ? ਦਿਖਾਉਣਾ ਤੁਸੀਂ ਇਹੀ ਲੋਕ ਚਾਹੁੰਦੇ ਹੋ ਨਾ। ਐਕਚੁਅਲੀ ਤੁਸੀਂ ਹੈ ਨਹੀਂ ਜੋ ਤੁਸੀਂ ਦੱਸ ਰਹੇ ਹੋ, ਤੁਸੀਂ ਹੋਰ ਹੋ। ਤੁਹਾਨੂੰ ਪਹਿਚਾਨਣ ਲਈ ਲੋਕਾਂ ਨੂੰ ਕੁਝ ਟਾਈਮ ਲੱਗ ਜਾਏਗਾ। ਜਿੱਦਣ ਸਿਆਣ ਲੈਣਗੇ ਨਾ, ਉਦਣ ਪਤਾ ਲੱਗ ਜਾਏਗਾ। ਇੱਕ ਪੰਜਾਬ ਦਾ ਸਾਧ ਸੀ ਜਿਹਨੇ ਕਿਹਾ ਸੀ ਕਿ ਹਰਿਮੰਦਰ ਸਾਹਿਬ ਦੇ ਵਿੱਚ ਜਦੋਂ ਕਿ ਅੱਗ ਲੱਗ ਜਾਂਦੀ ਕਿਸੇ ਪਿੰਡੇ ਨੂੰ, ਉਹਦੇ ਉਬਲਦਾ ਸਰੀਰ ਹੋਵੇ ਤੇ ਪਾਣੀ ਜਲ ਪਾ ਦੇ ਉੱਤੇ, ਗੁਰਦੁਆਰੇ ਸਰੋਵਰ ਦੇ ਨਾਲ ਉਹਨੇ ਕੰਪੇਅਰ ਕੀਤਾ ਸੀ। ਹਸਪੀਟਲ ਨਾ ਲਿਜਾਓ ਤੇ ਜਲ 'ਚ ਉਹਨੂੰ ਥੱਲੇ ਡੋਬ ਦਿਓ। ਯਾਰ, ਕਮਾਲ ਦੀ ਗੱਲ ਹੈ। ਆਪਦੇ ਧਰਮ ਦਾ ਮਜ਼ਾਕ ਉਡਾਉਣਾ, ਇੱਕ ਸਾਡੇ ਵਿੱਚ ਹੀ ਬੰਦੇ ਬੈਠੇ ਨੇ ਯਾਰ। ਸਭ ਤੋਂ ਵੱਧ ਕੁਰਬਾਨੀ ਦਿੱਤੀ ਇਸ ਧਰਮ ਨੇ, ਸਭ ਤੋਂ ਵੱਧ ਕੁਰਬਾਨੀ ਦਿੱਤੀ ਇਸ ਪੱਗ ਨੇ। ਅੱਜ ਇਹੀ ਲੋਕ ਉੱਠ ਕੇ ਆਪਦੇ ਧਰਮ ਦਾ ਮਜ਼ਾਕ ਉਡਾਉਂਦੇ ਨੇ। ਖੁਸ਼ ਕਿਹਨੂੰ ਕਰਦੇ ਪਏ ਨੇ? ਕਿਹਨੂੰ ਖੁਸ਼ ਕਰ ਰਹੇ ਨੇ? ਜਿਹਨੂੰ ਖੁਸ਼ ਕਰਦੇ ਜੇ ਨਾ, ਉਹ ਤੁਹਾਡੇ ਸੱਕੇ ਨਹੀਂ। ਮੈਂ ਤਾਂ ਕਿਹਾ ਨਾ ਕਿ ਈਸਾਈਆਂ ਨੇ ਕਿੱਡਾ ਦਿਮਾਗ ਤੇਜ਼ ਸੀ, ਜਿਨ੍ਹਾਂ ਤੋਂ ਅਸੀਂ ਆਹ ਤੁਰਨਾ ਸਿੱਖਣਾ ਕਹਿੰਦੇ ਆਂ, ਅਸੀਂ ਉਹਨਾਂ ਤੋਂ ਸਿੱਖੇ ਆਂ। ਜਿਨ੍ਹਾਂ ਦੀ ਕੰਟਰੀ ਦੇ ਅੰਦਰ ਜਾ ਕੇ ਤੁਸੀਂ ਕਹਿੰਦੇ ਹੋ ਅਸੀਂ ਮਾਡਰਨ ਆ, ਪਰ ਉਹ ਮਾਡਰਨ ਲੋਕ 100 ਸਾਲ ਪਹਿਲੋਂ ਅੱਜ ਤੱਕ ਉਹਨਾਂ ਦੀ ਸੋਚ ਕੀ ਹੈ? ਉਹ ਅੱਜ ਵੀ ਆਪਦੇ ਧਰਮ ਨੂੰ ਮਜ਼ਾਕ ਨਹੀਂ ਕਰਦੇ, ਆਪਦੇ ਧਰਮ ਨੂੰ ਅੱਗੇ ਲੈ ਕੇ ਚੱਲਦੇ ਨੇ। ਇੱਕ ਸਾਡਾ ਹੀ ਹੈ, ਜਿਹਦਾ ਜੀ ਕਰਦਾ ਹੈ, 2 ਟਕੇ ਦਾ ਬੰਦਾ ਹੋਵੇ, ਉਹ ਆਪਦੇ ਆਪਣੇ ਸਰੋਵਰ ਨੂੰ ਕੰਪੇਅਰ ਕਰਨਾ, ਜਲ ਨੂੰ ਕੰਪੇਅਰ ਕਰਨਾ, ਗੁਰਦੁਆਰਿਆਂ ਨੂੰ ਕੰਪੇਅਰ ਕਰਨਾ, ਤੇ ਸਾਡੇ ਲੋਕ ਉਹਨਾਂ ਦੇ ਮਗਰ ਤੁਰੇ ਫਿਰਦੇ ਨੇ। ਬਿਲਕੁਲ ਬਾਈਕਾਟ ਕਰਨਾ ਚਾਹੀਦਾ, ਕੋਈ ਬੰਦਾ ਵੀ ਹੋਵੇ ਪੰਜਾਬ ਦੇ ਅੰਦਰ। ਕੋਈ ਆਦਮੀ ਵੀ ਸਾਨੂੰ ਡੀਫੇਮ ਕਰਦਾ, ਸਾਡੇ ਧਰਮ ਨੂੰ ਡੀਫੇਮ ਕਰਦਾ, ਉਹਨੂੰ ਬਿਲਕੁਲ ਮੂੰਹ ਨਹੀਂ ਲਾਉਣਾ ਚਾਹੀਦਾ ਉਹੋ ਜਿਹੇ ਬੰਦੇ ਨੂੰ ਯਾਰ। ਮੌਤ ਤਾਂ ਅਟੱਲ, ਇੱਕ ਦਿਨ ਆਉਣੀ ਆਉਣੀ ਹੈ ਯਾਰ। ਅਸੀਂ ਉਦੋਂ ਨਹੀਂ ਡਰੇ ਮੌਤ ਤੋਂ ਯਾਰ, ਜਦੋਂ ਸਾਨੂੰ ਅਫਗਾਨ ਟੁਕੜੇ ਟੁਕੜੇ ਕਰਦਾ ਹੁੰਦਾ ਸੀ, ਤੇ ਅੱਜ ਇੰਨਾ ਵੀ ਨਹੀਂ ਡਰਨਾ ਚਾਹੀਦਾ। ਸੋ ਇੱਕ ਗੁਰਦੁਆਰੇ ਦੀ ਡੈਫੀਨੇਸ਼ਨ ਬਹੁਤ ਡੂੰਘੀ ਹੈ। ਗੁਰਦੁਆਰੇ ਜਿੰਨੇ ਹੋਣਗੇ, ਓਨੇ ਹੀ ਉਹ ਚੜ੍ਹਦੀ ਕਲਾ ਦੇ ਪ੍ਰਤੀਕ ਨੇ। ਗੁਰਦੁਆਰੇ ਬਿਨਾਂ ਤਾਂ ਪੰਜਾਬ ਦੀ ਇੱਕ, ਮੈਂ ਕਹੂੰਗਾ, ਉਹਦੀ ਹੋਂਦ ਹੀ ਖਤਮ ਹੈ। ਪੰਜਾਬ 'ਚ ਗੁਰਦੁਆਰਾ ਨਹੀਂ ਤੇ ਪੰਜਾਬ ਨਹੀਂ।
ਜੇ ਪੰਜਾਬ 'ਚ ਗੁਰਦੁਆਰਾ ਨਹੀਂ ਸਰਦਾਰ ਜੀ, ਪੰਜਾਬ ਦੀ ਹੋਂਦ ਹੀ ਨਹੀਂ ਹੋਣੀ। ਇਸ ਕਰਕੇ ਇਹ ਇੱਕ ਬੇਤੁਕੀਆਂ ਗੱਲਾਂ ਨੇ, ਕੋਈ ਬੰਦਾ ਵੀ ਬੋਲੇ, ਮੈਨੂੰ
ਜਿੱਥੇ ਸਰਕਾਰ ਨੂੰ ਤਾਅਨਾ ਮਾਰਨਾ ਚਾਹੀਦਾ ਸੀ ਕਿ ਭਾਈ ਸਰਕਾਰ ਨੇ ਕਿਹਾ ਕਿ ਅਸੀਂ ਪਿੰਡ ਪਿੰਡ, ਗਲੀ ਗਲੀ, ਮੁਹੱਲੇ ਮੁਹੱਲੇ ਦੇ ਵਿੱਚ ਮੁਹੱਲਾ ਕਲੀਨਿਕ ਬਣਾ ਕੇ ਤੇ ਲੋਕਾਂ ਦਾ ਭਲਾ ਕਰਨ ਦੇ ਲਈ ਸੈਂਟਰ ਖੋਲ੍ਹਾਂਗੇ, ਉੱਥੇ ਉਹਨਾਂ ਨੂੰ ਤਾਅਨਾ ਮਾਰਨ ਦੀ ਬਜਾਏ ਕੀ ਸਰਕਾਰ ਤੋਂ ਡਰਦੇ ਹੋਏ ਸਿੱਖਾਂ ਨੂੰ ਤਾਅਨਾ ਮਾਰ ਰਹੇ ਨੇ ਕਿ ਤੁਹਾਨੂੰ ਕਹਿ ਰਹੇ ਆ, ਦਾੜ੍ਹੀਆਂ ਵਾਲਿਆਂ ਨੇ ਕੀ ਕਰਤਾ, ਅਸੀਂ ਤਾਂ ਮੋਨੇ ਹੀ ਚੰਗੇ ਆ ਤੁਹਾਡੇ ਨਾਲੋਂ, ਕਿ ਭਾਈ ਤੁਸੀਂ ਗੁਰਦੁਆਰੇ ਕਿਉਂ ਬਣਾਏ, ਹਸਪਤਾਲ ਕਿਉਂ ਬਣਾਏ? ਇਹ ਤਾਂ ਸਰਕਾਰ ਦਾ ਕੰਮ ਸੀ, ਸਰਕਾਰ ਦੀ ਝੋਲੀ 'ਚ ਬਹਿ ਕੇ ਨਹੀਂ ਕਹਿ ਰਹੇ ਉਹਨਾਂ ਨੂੰ?
ਨਹੀਂ, ਇਹ ਗੱਲਾਂ ਤਾਂ ਗਲਤ ਨੇ। ਆਪਦੀ ਕੌਮ ਨੂੰ ਮਿਹਣਾ ਮਾਰਨਾ, ਜੇ ਅਸੀਂ ਮੋਨੇ ਲੋਕ ਆਂ, ਅਸੀਂ ਉਹੋ ਜਿਹੇ ਤੇ ਗਲਤ ਅਸੀਂ ਲੋਕ ਆਂ ਯਾਰ। ਆਪਦੇ ਧਰਮ ਨੂੰ ਥੋੜ੍ਹਾ ਮਾੜਾ ਕਹਾਂਗੇ ਅਸੀਂ? ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਡਰੈਸ ਨੂੰ ਥੋੜ੍ਹਾ ਮਾੜਾ ਬੋਲੋਗੇ ਤੁਸੀਂ ਯਾਰ? ਹੁਣ ਦੋ ਬੰਦੇ, ਚਾਰ ਬੰਦੇ ਸਾਡੇ ਵਰਗੇ ਮਾੜੇ ਹੋ ਸਕਦੇ ਨੇ, ਇੱਕ ਕੌਮ ਮਾੜੀ ਨਹੀਂ ਹੁੰਦੀ। ਇੱਕ ਧੀ ਦੀ ਇੱਜ਼ਤ ਲੁੱਟਣ ਵਾਲਾ ਇਕੱਲਾ ਬੰਦਾ ਮਾੜਾ ਹੋ ਸਕਦਾ, ਸਾਰੀ ਕੌਮ ਮਾੜੀ ਨਹੀਂ ਹੋ ਸਕਦੀ। ਇਹ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ। ਤੁਸੀਂ ਸਾਰੀ ਕੌਮ ਨੂੰ ਹੀ ਕਹੀ ਜਾਂਦੇ ਜੇ, ਉਹਨਾਂ ਦਾੜ੍ਹੀਆਂ ਨਾਲ, ਪੱਗਾਂ ਨਾਲ ਕੰਪੇਅਰ ਕਰਦੇ ਹੋ। ਇਹ ਬਿਲਕੁਲ ਬੇਤੁਕੀ ਗੱਲ ਮੈਂ ਕਹੂੰਗਾ ਇਸ ਦੇ ਉੱਤੇ। ਯੂਥ ਨੂੰ ਤੁਸੀਂ ਕੀ ਸਿਖਾਉਣਾ ਚਾਹੁੰਦੇ ਹੋ ਯਾਰ? ਇਹ ਮੈਂ ਤੁਹਾਨੂੰ ਕਿਹਾ ਨਾ, ਕੁਝ ਬੰਦੇ ਸਟੱਡੀ ਕਰਨੇ ਪੈਂਦੇ ਹੁੰਦੇ ਨੇ, ਉਹ ਟਾਈਮ ਲੱਗ ਜਾਂਦਾ ਹੁੰਦਾ। ਪੰਜਾਬ ਦੇ ਅੰਦਰ ਬਹੁਤ ਲੋਕ ਨੇ ਜਿਹੜੇ ਕਹਿੰਦੇ ਨੇ ਖਰਾ ਬੰਦਾ ਹੈ, ਖਰਾ ਨਹੀਂ ਹੁੰਦਾ ਹੁੰਦਾ, ਖਰਾ ਬਣਨਾ ਬਹੁਤ ਔਖਾ ਹੈ।
ਹੁਣ ਕਿਸੇ ਪਿੰਡ ਦੇ ਵਿੱਚ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ, ਸਰਕਾਰ ਦਾ ਕੰਮ ਹਸਪਤਾਲ ਦੇਣਾ, ਮੈਡੀਕਲ ਦੇਣਾ ਤੇ ਐਜੂਕੇਸ਼ਨ ਦੇਣਾ, ਦੋ ਕੰਮ ਸਰਕਾਰ ਦੇ ਆ। ਧਾਰਮਿਕ ਨਹੀਂ ਕਰਨਾ ਉਹਨਾਂ ਨੇ, ਉਹ ਤਾਂ ਕਹਿੰਦੇ ਧਰਮ ਤੋਂ ਪਾਸੇ ਰਹਿ ਕੇ ਇਹੀ ਕੰਮ ਕਰਦੇ ਆ। ਹੁਣ ਕਿਸੇ ਪਰ ਗੁਰੂ ਘਰ ਦੀ ਸੇਵਾ ਚੱਲ ਰਹੀ ਕਿਸੇ ਪਿੰਡ 'ਚ, ਉੱਥੇ ਤਾਂ ਵਿਵਾਦ ਖੜ੍ਹਾ ਹੋ ਗਿਆ ਸਟੇਟਮੈਂਟ ਤੋਂ ਬਾਅਦ, ਉਹ ਕਹਿੰਦਾ ਨਹੀਂ ਹਸਪਤਾਲ ਬਣਾਈਏ, ਉਹ ਕਹਿੰਦਾ ਗੁਰੂ ਘਰ ਬਣਾਈਏ।
ਸਰ ਜੀ, ਅਕਾਲ ਤਖਤ ਸਾਹਿਬ ਇੰਦਰਾ ਗਾਂਧੀ ਨੇ ਬਣਵਾਇਆ ਸੀ ਨਾ ਸਰਕਾਰ ਨੇ, ਸਿੱਖਾਂ ਨੇ ਨਹੀਂ ਮਨਜ਼ੂਰ ਕੀਤਾ। ਗਵਰਨਮੈਂਟ ਦਾ ਬਣਾਇਆ ਗੁਰਦੁਆਰਾ ਸਿੱਖ ਨਹੀਂ ਮਨਜ਼ੂਰ ਕਰਦੇ। ਇਹ ਅੰਗਰੇਜ਼ਾਂ ਨੇ ਵੀ ਜ਼ੋਰ ਲਾ ਲਿਆ, ਅਫਗਾਨ ਨੇ ਵੀ ਜ਼ੋਰ ਲਾ ਲਿਆ, ਸਿੱਖ ਕਹਿੰਦਾ ਨਹੀਂ, ਜੇ ਮੇਰੀ ਹਿੰਮਤ ਹੋਵੇਗੀ ਤਾਂ ਮੈਂ ਆਪੇ ਬਣਾਵਾਂਗਾ। ਸੋ ਇੱਕ ਗੁਰਦੁਆਰੇ ਦੇ ਨਾਲ ਆਪਾਂ ਇੱਕ ਹਸਪੀਟਲ ਨੂੰ ਕੰਪੇਅਰ ਕਰੀਏ ਤੇ ਗੱਲ ਬਹੁਤ ਮਾੜੀ ਹੈ। ਗੁਰਦੁਆਰੇ ਨੇ ਸਾਡੀ ਜ਼ਿੰਦਗੀ ਬਦਲਣੀ ਹੈ, ਗੁਰਦੁਆਰੇ ਨੇ ਮੇਰਾ ਰਹਿਣ ਸਹਿਣ ਬਦਲ ਦੇਣਾ ਹੈ। ਉਹਨੇ ਮੈਨੂੰ ਇੱਕ ਛਾਂਗ ਕੇ ਇੱਕ ਕਰੈਕਟਰ ਬਣਾ ਕੇ ਰੱਖ ਦੇਣਾ ਹੈ ਕਿ ਦੁਨੀਆ ਤੇ ਵਿਚਰਨ ਵਾਲਾ ਵਧੀਆ ਕਰੈਕਟਰ ਬਣਾ ਦੇਣਾ ਗੁਰਦੁਆਰੇ ਨੇ, ਕਿਉਂਕਿ ਉੱਥੇ ਸਹਿਣਸ਼ੀਲਤਾ, ਸੇਵਾ ਭਾਵਨਾ, ਦੂਜੇ ਦੀ ਮਦਦ, ਆਪਦੇ ਖਿੱਤੇ ਦੇ ਲਈ ਜਾਨ ਦੇ ਦੇਣੀ, ਇਹ ਗੁਰਦੁਆਰਾ ਸਿਖਾਉਂਦਾ ਸਰਦਾਰ ਜੀ, ਹਸਪੀਟਲ ਨਹੀਂ ਸਿਖਾਉਂਦਾ। ਹਸਪੀਟਲ ਤਾਂ ਇੱਕ ਟ੍ਰੀਟਮੈਂਟ ਸਿਖਾਉਂਦਾ ਹੈ। ਇਹ ਤਾਂ ਠੀਕ ਹੈ, ਉਹ ਜਿਵੇਂ ਐਗਜ਼ਾਮਪਲਾਂ ਲੋਕ ਦੇ ਰਹੇ ਨੇ ਮਹਾਰਾਜ ਦੀਆਂ, ਉਹ ਤਾਂ ਠੀਕ ਹੈ, ਜੇ ਕੋਈ ਬੰਦਾ ਬਿਮਾਰ ਹੁੰਦਾ ਹਸਪੀਟਲ ਲੈ ਕੇ ਜਾਣਾ ਹੈ, ਹਸਪੀਟਲ ਚਾਹੀਦੇ ਨੇ, ਪਰ ਗੁਰਦੁਆਰੇ ਨਾਲ ਕੰਪੇਅਰ ਥੋੜ੍ਹਾ ਕਰਨਾ ਅਸੀਂ ਯਾਰ। ਗੁਰਦੁਆਰਾ ਸਾਨੂੰ ਬਹੁਤ ਅੱਗੇ ਲੈ ਕੇ ਜਾਂਦਾ ਹੈ। ਸਾਡੀ ਅੱਜ ਜੇ ਪੰਜਾਬ ਦੀ ਸੋਚ ਹੈ ਜਾਂ ਉਹਦੇ ਬਾਰੇ ਸੋਚ ਵਧੀਆ ਦੁਨੀਆ ਬਾਰੇ, ਤਾਂ ਉਹ ਅਸੀਂ ਗੁਰਦੁਆਰੇ ਤੋਂ ਹੀ ਸਿੱਖੀ ਹੈ ਜੀ।
ਇੱਕ ਗੁਰਦੁਆਰਾ ਹੀ ਹੈ ਜਿਹੜਾ ਮੈਂ ਤੁਹਾਨੂੰ ਅੱਗੇ ਦੱਸਿਆ ਕਿ ਲੱਖਾਂ ਲੋਕ 47 ਚ ਸ਼ਰਨਾਰਥੀ ਉੱਥੇ ਆ ਕੇ ਰਹੇ, ਉਹੀ ਲੰਗਰ ਦਿੰਦੇ ਸੀ, ਉੱਥੇ ਧੀਆਂ ਭੈਣਾਂ ਦੀ ਇੱਜ਼ਤਾਂ ਬਚੀਆਂ ਵੀ। ਪਰ ਇੱਕ ਕੱਲਾ ਬੰਦੇ ਬਾਰੇ ਨਹੀਂ ਮੈਂ ਕਹਿ ਸਕਦਾ, ਦੋ ਬੰਦਿਆਂ ਚਾਰਾਂ ਬੰਦਿਆਂ ਬਾਰੇ, ਉਹ ਘਟੀਆ ਵੀ ਹੋ ਸਕਦੇ ਨੇ। ਸੋ ਸਾਡਾ ਜਿਹੜਾ ਧਰਮ ਹੈ, ਬੜਾ ਵਿਸ਼ਾਲ ਧਰਮ ਹੈ। ਸਾਡੇ ਧਰਮ ਦੇ ਅੰਦਰ ਤਾਂ ਦੁਨੀਆ ਦੇ ਹਰ ਲੋਕ ਮੰਨਣ ਲੱਗ ਗਏ ਨੇ। ਅੰਗਰੇਜ਼ਾਂ ਦੇ ਪ੍ਰਾਈਮ ਮਿਨਿਸਟਰ ਜਾਂ ਪ੍ਰੈਜ਼ੀਡੈਂਟ ਵੀ ਗੁਰਦੁਆਰੇ ਨੂੰ ਆ ਕੇ ਕਹਿੰਦੇ ਨੇ ਕਿ ਜਦੋਂ ਮਾੜਾ ਟਾਈਮ ਆਇਆ ਸੀ ਕਰੋਨਾ ਦਾ, ਤਾਂ ਉਦੋਂ ਗੁਰਦੁਆਰਾ ਹੀ ਸੀ। ਸਰ ਜੀ, ਵਰਲਡ ਦੇ ਵਿੱਚ ਮਾੜਾ ਟਾਈਮ ਆਇਆ ਤੇ ਗੁਰਦੁਆਰੇ ਦੇ ਅੰਦਰ ਕੋਈ ਊਚ ਨੀਚ, ਕੋਈ ਜਾਤ ਪਾਤ ਉਹ ਨਹੀਂ ਸੀ, ਉੱਥੇ ਹੀ ਸਾਰਾ ਕੁਝ ਮਿਲਿਆ।
ਪਰ ਇੱਕ ਗੱਲ ਇਹ ਵੀ ਹੈਰਾਨਗੀ ਵਾਲੀ ਗੱਲ ਹੈ ਕਿ ਗੁਰਦੁਆਰਾ ਬਿਮਾਰੀਆਂ ਥੋੜਾ ਵੰਡਦਾ ਹੈ। ਗੁਰਦੁਆਰਾ ਤਾਂ ਉਹ ਸਹੀ ਸਾਦਾ ਖਾਣਾ ਪੀਣਾ ਤੇ ਸਾਦਾ ਰਹਿਣਾ ਹੀ ਉਹ ਦੱਸਦਾ। ਜਿਹੜੀ ਗੱਲ ਦਾ ਇਹ ਰੌਲਾ ਪਾਉਂਦੇ ਨੇ ਕਿ ਭਾਈ ਸਾਦੇ ਵਿਆਹ ਨਹੀਂ ਕਰਦੇ, ਸਾਦੇ ਭੋਗ ਨਹੀਂ ਪਾਉਂਦੇ, ਤੇ ਇਹੀ ਤਾਂ ਗੁਰੂ ਘਰ ਦੇ ਵਿੱਚ ਸਾਨੂੰ ਆਈਡੀਓਲੋਜੀ 'ਚ ਮਿਲਦਾ ਕਿ ਥੱਲੇ ਬੈਠ ਕੇ ਛਕਣਾ ਤੇ ਸਿੰਪਲ ਖਾਣਾ ਤੇ ਸਿੰਪਲ ਪੀਣਾ।
ਨਹੀਂ, ਗੁਰਦੁਆਰੇ ਦੀ ਸੋਚ ਤਾਂ ਸ਼ੁਰੂ ਤੋਂ ਲੈ ਕੇ, ਜਿਹੜਾ ਅਸੀਂ ਚਾਰ ਅੱਖਰ ਪੜ੍ਹ ਕੇ ਬੋਲਦੇ ਹਾਂ, ਗੁਰਦੁਆਰੇ ਦੀ ਸੋਚ ਤਾਂ 500 ਸਾਲ ਪਿੱਛੇ ਚਲੇ ਜਾਂਦੀ ਹੈ। ਉਦੋਂ ਵੀ ਆਹ ਸੋਚ ਸੀ। ਗੁਰਦੁਆਰੇ ਦੇ ਅੰਦਰ ਇਹ ਥੋੜਾ ਸਿਖਾਇਆ ਗਿਆ ਕਿ ਇਹੋ ਜਿਹੇ ਤੜਕ ਭੜਕ ਵਾਲੇ ਕੱਪੜੇ ਪਾਉਣੇ, ਇਹੋ ਜਿਹੀ ਰਹਿਣਾ। ਅੱਜ ਵੀ ਗੁਰਦੁਆਰੇ ਅੰਦਰ ਕੋਈ ਬੀਬੀ ਗਲਤ ਕੱਪੜੇ ਪਾ ਕੇ ਆਉਣੀ ਤੇ ਰੋਕਿਆ ਜਾਂਦਾ ਉਹਨੂੰ। ਅੱਜ ਵੀ ਮਰਯਾਦਾ ਦੱਸੀ ਜਾਂਦੀ ਹੈ ਉਹਨੂੰ ਕਿ ਬੀਬੀ ਇਹੋ ਜਿਹੇ ਕੱਪੜੇ ਪਾ ਕੇ ਨਹੀਂ ਆਉਣੇ।
ਟੋਪੀ ਜਾਂ ਕੋਈ ਏਦਾਂ ਦਾ ਕੱਪੜਾ।
ਬਿਲਕੁਲ, ਉੱਥੇ ਦੱਸਿਆ ਜਾਂਦਾ ਹੈ ਕਿ ਇਹ ਜਿਹੜਾ ਅਟਰੈਕਟ ਕਰਦਾ ਕੱਪੜਾ ਸੰਗਤ ਨੂੰ, ਇਹਦੇ ਨਾਲ ਬੰਦੇ ਦੀ ਸੋਚ ਗੰਦੀ ਹੁੰਦੀ ਹੈ ਮਾੜੇ ਕੱਪੜੇ ਨਾਲ। ਸੋ ਇਹ ਚੀਜ਼ਾਂ ਬਾਰੇ ਗੁਰਦੁਆਰੇ ਦੇ ਅੰਦਰ ਜ਼ਿੰਦਗੀ ਸਹਿਣਸ਼ੀਲਤਾ ਰਹਿਣੀ, ਜ਼ਿੰਦਗੀ ਦੀ ਡੈਫੀਨੇਸ਼ਨ ਦੱਸਣੀ, ਇਹ ਤਾਂ ਜੀ ਗੁਰਦੁਆਰਾ ਹੀ ਦੱਸਦਾ ਹੈ।
ਗੁਰਦੁਆਰੇ ਦੇ ਨਾਲ ਇੱਕ ਲੰਗਰਾਂ ਦੀ ਗੱਲ ਆਈ, ਉਹ ਕਹਿੰਦੇ ਕਿ ਭਾਈ ਤੁਸੀਂ ਜਲੇਬੀਆਂ ਦੇ ਲੰਗਰ ਲਾਉਣੇ, ਅਸੀਂ ਦਵਾਈਆਂ ਦੇ ਲੰਗਰ ਲਾਉਣੇ।
ਨਹੀਂ, ਗੱਲ ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਸਿੱਖਾਂ ਦੇ ਅੰਦਰ ਇਹਦੇ ਤੇ ਬੋਲਣਾ, ਕਿੰਤੂ ਪਰੰਤੂ ਕਰਨਾ ਬਹੁਤ ਮਾੜੀ ਗੱਲ ਹੈ। ਕਿਉਂਕਿ ਜੇ ਅਸੀਂ ਗੁਰੂ ਘਰ ਵੱਲ ਚੱਲੀਏ ਤਾਂ ਉਹਨਾਂ ਨੇ ਤਾਂ ਕੁਰਬਾਨੀ ਦਾ ਸੋਗ ਹੀ ਨਹੀਂ ਮਨਾਇਆ ਕਿਤੇ। ਕਰੀਏ ਕੀ? ਗੁਰੂ ਮਹਾਰਾਜ ਨੇ ਕਿਤੇ ਵੀ ਕੁਰਬਾਨੀ ਦਾ ਸੋਗ ਨਹੀਂ ਮਨਾਇਆ। ਜੇ ਸੋਗ ਮਨਾਉਣਾ ਸੀ, ਫਿਰ ਦੂਜੇ ਧਰਮ ਵੀ ਹੈਗੇ ਸੀ। ਜੇ ਲਾਸ਼ਾਂ ਦੇ ਉੱਤੇ ਡਿੱਗਣਾ ਸੀ ਤੇ ਖੱਫਣ ਪਾੜ ਕੇ ਉੱਤੇ ਚੀਕਾਂ ਮਾਰਨੀਆਂ ਸੀ, ਉਹ ਤਾਂ ਦੂਜੇ ਲੋਕ ਹੀ ਹੈਗੇ ਸੀ। ਪਰ ਸਿੱਖ ਧਰਮ ਦੇ ਅੰਦਰ ਕਿਤੇ ਵੀ ਇੱਕ ਕੁਰਬਾਨੀ ਦੇ ਮਗਰ ਭੁੱਬਾਂ ਨਹੀਂ ਮਾਰੀਆਂ ਕਿਸੇ। ਸੋ ਇਹ ਗੱਲਾਂ ਬੜੀਆਂ ਡੀਪਲੀ ਜਾਂਦੀਆਂ ਨੇ, ਇਹਦੇ 'ਚ ਸੋਚਣਾ ਚਾਹੀਦਾ ਹੈ, ਕਿਉਂਕਿ ਇਸ ਤੇ ਆਪਾਂ ਬੋਲ ਵੀ ਨਹੀਂ ਸਕਦੇ, ਜਲੇਬੀ ਬਣਾਉਣੀ ਜਾਂ ਨਹੀਂ ਬਣਾਉਣੀ। ਪਰ ਜਿੱਥੋਂ ਤੱਕ ਮੈਂ ਪੜ੍ਹਿਆ ਹੈ, ਉੱਥੋਂ ਤੱਕ ਇਹ ਹੈ ਕਿ ਸਿੱਖਾਂ ਦੇ ਅੰਦਰ ਕੁਰਬਾਨੀ, ਸਾਡੇ ਪਿੱਛੇ ਜਿਹੇ ਜਿੰਦਾ ਤੇ ਸੁੱਖਾ ਹੋਏ ਨੇ, ਬਿਲਕੁਲ। ਉਹਨਾਂ ਦੇ ਮਾਂ ਬਾਪ ਨੇ ਬਾਹਰ ਆ ਕੇ ਲੱਡੂ ਵੰਡੇ। ਬਿਲਕੁਲ। ਭਾਈ ਸਤਵੰਤ ਸਿੰਘ ਦੇ ਪਿਤਾ ਨੇ ਆ ਕੇ ਬਾਹਰ ਲੱਡੂ ਵੰਡੇ। ਹੁਣ ਕੀ ਕਵਾਂਗੇ, ਨਹੀਂ ਰੋਏ, ਕੀ ਕਰੀਏ ਹੁਣ ਉੱਥੇ? ਸਹੀ। ਉਹ ਨਹੀਂ ਭੁੱਬਾਂ ਮਾਰੀਆਂ ਉਹਨਾਂ ਨੇ। ਪਰ ਸਿੱਖਾਂ ਦੇ ਅੰਦਰ ਕਿਤੇ ਵੀ ਜੇ ਸ਼ੁਰੂ ਤੋਂ ਲੈ ਕੇ ਕੋਈ ਚੀਜ਼ ਮਨਾਈ ਜਾਂਦੀ ਹੈ ਤਾਂ ਉਹ ਗੱਲ ਮੈਨੂੰ ਉਹਦਾ ਤਾਂ ਇਹ ਲੱਗਦਾ ਕਿ ਚੜ੍ਹਦੀ ਕਲਾ ਦਾ ਪ੍ਰਤੀਕ ਹੀ ਹੈ। ਮੈਂ ਜਲੇਬੀ ਦੇ ਉੱਪਰ ਇਸ਼ੂ ਤੇ ਨਹੀਂ ਬੋਲ ਰਿਹਾ, ਮੈਂ ਤਾਂ ਕਹਿ ਰਿਹਾ ਕਿ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਅਸੀਂ ਭੁੱਬਾਂ ਨਹੀਂ ਮਾਰਨੀਆਂ।
ਤੁਸੀਂ ਇਸ ਤੇ ਸਟੇਟਮੈਂਟ ਦਿੱਤੀ, ਉਹਨਾਂ ਦੇ ਖਿਲਾਫ ਜਾਂਦੀ ਨਜ਼ਰ ਆਉਂਦੀ ਹੈ ਤੇ ਇਹ ਵੀ ਨਿਊਟਰਲ ਸਟੇਟਮੈਂਟ ਦੇ ਦਿੱਤੀ। ਹੁਣ ਇੱਕ ਗੱਲ ਜਿਹੜੀ ਆ, ਜਲੰਧਰ ਦੇ ਵਿੱਚ ਘਟਨਾ ਵਾਪਰੀ ਹੈ, 13 ਸਾਲ ਦੀ ਬੱਚੀ ਦੇ ਨਾਲ ਜੋ ਕੁਝ ਹੋਇਆ, ਦਰਿੰਦਗੀ ਕੀਤੀ, ਉਹ ਵੀ ਕੇਸਾਂ ਧਾਰੀ ਬੰਦਾ ਸੀਗਾ। ਸਿੱਖ ਕਹਿਣ ਨੂੰ ਜੀ ਤਾਂ ਨਹੀਂ ਕਰਦਾ, ਪਰ ਸਿੱਖ ਪਹਿਰਾਵੇ ਦੇ ਵਿੱਚ ਸੀਗਾ। ਜੋ ਉਹਨੇ ਦਰਿੰਦਗੀ ਕੀਤੀ, ਹੁਣ ਕਮੈਂਟਾਂ ਵਾਲੇ ਉਹ ਵੀ ਆ ਜਾਣਗੇ, ਕਹਿਣਗੇ ਭਾਈ ਵੀ ਉਹ ਵੀ ਤਾਂ ਇੱਕ ਸਿੱਖ ਸੀਗਾ, ਉਹਨੇ ਕਿੰਨਾ ਗੰਦ ਪਾਇਆ ਸੀਗਾ।
ਨਹੀਂ, ਗੰਦਾ ਕਰੈਕਟਰ ਕਿਤੇ ਮਰਜ਼ੀ ਪੈਦਾ ਹੋ ਸਕਦਾ ਹੈ, ਇਹ ਜ਼ਰੂਰੀ ਨਹੀਂ ਹੁੰਦਾ। ਇੱਕ ਬੰਦਾ ਵਾਸ਼ਨਾ ਦਾ ਮਾਰਿਆ ਹੈ, ਉਹ ਬੰਦਾ ਕਿਤੇ ਵੀ ਕਿਸੇ ਵੀ ਧਰਮ 'ਚ ਪੈਦਾ ਹੋ ਜਾਂਦਾ ਹੈ। ਉਹ ਤਾਂ ਐਡੀ ਖਾਸ ਗੱਲ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥੀਂ ਕਈ ਮਾਰੇ, ਨਹੀਂ ਛੱਡੇ ਉਹਨਾਂ ਨੇ। ਸੋ ਇਹ ਗੱਲ ਨਹੀਂ ਹੁੰਦੀ ਹੁੰਦੀ, ਇਹ ਗੱਲਾਂ ਤਾਂ ਬੜੀਆਂ ਇੱਕ ਹਾਂ, ਇਹ ਗੱਲਾਂ ਤਾਂ ਬੜੇ ਛੋਟੇ ਪੱਧਰ ਦੀਆਂ ਨੇ।
ਸੱਟੇ ਬਿਲਕੁਲ।
ਇੱਕ ਕੌਮ ਦਾ ਇਹਦੇ ਨਾਲ ਕੋਈ ਲਿੰਕ ਨਹੀਂ ਹੁੰਦਾ ਹੁੰਦਾ। ਕੌਮ ਇੱਕ ਡਿਫਰੈਂਟ ਚੀਜ਼ ਹੈ, ਕੌਮ ਦਾ ਇੱਕ ਇਸ਼ੂ ਡਿਫਰੈਂਟ ਹੈ, ਕੌਮ ਦੀ ਸੋਚ ਡਿਫਰੈਂਟ ਹੈ। ਸੋ ਅੱਜ ਦੇ ਜ਼ਮਾਨੇ ਦੇ ਅੰਦਰ ਬਹੁਤ ਲੋਕ ਇਹੋ ਜਿਹੇ ਨੇ ਜਿਨ੍ਹਾਂ ਦਾ ਰਿਸ਼ਤਾ ਖਤਮ ਹੋ ਗਿਆ ਹੈ, ਇੱਕ ਰਿਸ਼ਤਾ ਮੇਲ ਤੇ ਫੀਮੇਲ ਦਾ ਰਹਿ ਗਿਆ ਹੈ। ਅੱਜ ਕੱਲ੍ਹ ਦੇ ਬਹੁਤ ਰਿਸ਼ਤੇ ਮੈਂ ਦੇਖੇ ਨੇ ਕਚਹਿਰੀਆਂ ਚ ਆਉਂਦੇ, ਜਿਨ੍ਹਾਂ ਨੇ ਰਿਸ਼ਤੇ ਤਹਿਸ ਨਹਿਸ ਕਰਕੇ ਰੱਖ ਦਿੱਤੇ ਨੇ। ਪਹਿਲਾਂ ਪਿੰਡ ਦੀ ਧੀ ਆਪਦੀ ਧੀ ਹੁੰਦੀ ਸੀ। ਹੁਣ ਰਿਸ਼ਤੇ ਦੀ ਧੀ ਭੈਣ ਆਪਦੀ ਧੀ ਭੈਣ ਨਹੀਂ ਰਹਿ ਗਈ। ਫਰਕ ਪੈ ਗਿਆ ਨਾ ਜੀ ਦੋਨਾਂ ਚੀਜ਼ਾਂ 'ਚ। ਪਹਿਲਾਂ ਕਹਿਣਾ ਫਲਾਣੇ ਪਿੰਡ ਦੀ ਧੀ ਹੈ, ਸਾਡੇ ਪਿੰਡ ਦੀ ਕੁੜੀ ਹੈ, ਸਾਡੀ ਧੀ ਹੈ। ਉਹ ਪਿੰਡ ਦੇ ਜਵਾਈ ਨੂੰ ਸਾਰੇ ਪਿੰਡ ਦਾ ਮਤਲਬ ਜਵਾਈ ਦਾ ਸਮਝਿਆ ਜਾਂਦਾ ਸੀ ਕਿ ਪਿੰਡ ਦਾ ਹੀ ਜਵਾਈ ਹੈ ਯਾਰ। ਪਰ ਹੁਣ ਨਹੀਂ, ਉਹ ਹੁਣ ਕਰੈਕਟਰ ਬਦਲ ਚੁੱਕੇ ਨੇ। ਅਬ ਸੋਸ਼ਲ ਮੀਡੀਆ ਨੇ ਸਾਡਾ ਭੱਠਾ ਬਹਾ ਦਿੱਤਾ ਹੈ। ਤਾਂ ਤਾਂ ਮੈਂ ਕਿਹਾ ਅੱਜ ਦੇ ਜ਼ਮਾਨੇ 'ਚ ਏਡੀ ਗੰਦੀ ਸੋਚ ਹੋ ਚੁੱਕੀ ਹੈ, ਰਿਸ਼ਤੇ ਖਤਮ ਨੇ, ਮੇਲ ਤੇ ਫੀਮੇਲ ਦਾ ਕਰੈਕਟਰ ਰਹਿ ਚੁੱਕੇ ਨੇ ਬਸ।
ਪਰ ਜਿਹੜੀ ਉਹ ਘਟਨਾ ਵਾਪਰੀ, ਸਾਰਿਆਂ ਨੂੰ ਸ਼ਰਮਸਾਰ ਕੀਤਾ। ਪਹਿਲਾਂ ਇੱਕ ਹੁਸ਼ਿਆਰਪੁਰ ਦੇ ਵਿੱਚ ਬੱਚੀ ਦੇ ਨਾਲ, ਹੁਣ ਜਲੰਧਰ ਦੇ ਵਿੱਚ ਅਜਿਹਾ ਮਾਮਲਾ ਲਗਾਤਾਰ ਪੰਜਾਬ ਦੇ ਵਿੱਚ ਆ ਰਿਹਾ। ਇੰਨੀ ਹੈਵਾਨੀਅਤ ਦੇ ਵਿੱਚ ਗਿਰ ਗਏ ਲੋਕ।
ਦੇਖੋ, ਐਦੂੰ ਤੇ ਮਾੜਾ ਕੀ ਹੋਊਗਾ? ਇੱਕ 13 ਸਾਲ ਦੀ ਬੱਚੀ ਹੈ ਯਾਰ, ਉਹਨੂੰ ਕੋਹ ਕੋਹ ਕੇ ਮਾਰਤਾ, ਇੱਕ ਹਵਸ ਦਾ ਮਾਰਿਆ ਹੋਇਆ ਬੰਦਾ। ਸੋ ਇਹ ਕਿਤੇ ਨਾ ਕਿਤੇ ਜਾ ਕੇ ਸੁਸਾਇਟੀ ਦੀ ਹੀ ਦੇਣ ਹੈ ਇਹੋ ਜਿਹੇ ਬੰਦਿਆਂ ਨੂੰ। ਸੁਸਾਇਟੀ ਹੀ ਸਾਡੀ ਇਹੋ ਜਿਹੀ ਹੋ ਚੁੱਕੀ ਹੈ ਜਿੱਥੇ ਇਹੋ ਜਿਹੇ ਬੰਦੇ ਰਹਿੰਦੇ ਨੇ। ਕਿਸੇ ਬੰਦੇ ਤੋਂ ਮੈਂ ਇੰਟਰਵਿਊ ਸੁਣ ਰਿਹਾ ਸੀ ਕਿ ਜਿੱਥੇ ਪਹਿਲੋਂ ਮੁਹੱਲੇ 'ਚ ਰਿਹਾ, ਉੱਥੋਂ ਇਹਨੂੰ ਕੱਢਿਆ ਗਿਆ ਹੈ। ਇਹ ਪਹਿਲੋਂ ਉਹਨੇ ਇੱਕ ਬੰਦਾ ਦੋਸ਼ ਲਾ ਰਿਹਾ ਸੀ ਕਿ ਇਹਨੇ ਕੋਈ ਸ਼ਾਇਦ ਆਪਦੀ ਰਿਸ਼ਤੇਦਾਰ ਦੀ ਜਾਂ ਆਪਦੀ ਕਿਸੇ ਲੜਕੀ ਦੇ ਗਲ ਪਿਆ ਹੋਇਆ ਹੈ। ਹੁਣ ਇਹ ਬੰਦਾ ਮਾਨਸਿਕ ਤੌਰ ਤੇ ਪਾਗਲ ਆਦਮੀ ਹੈ। ਇਹੋ ਜਿਹੇ ਬੰਦੇ ਨੂੰ ਪਤਾ ਨਹੀਂ ਸਾਡੀ ਸੋਚ ਕਿੱਧਰ ਜਾ ਰਹੀ ਹੈ। ਇਹੋ ਜਿਹਾ ਬੰਦਾ ਸੁਸਾਇਟੀ 'ਚ ਰਹਿਣ ਦੇ ਕਾਬਲ ਹੀ ਨਹੀਂ ਇਹ ਬੰਦਾ। ਆਪਾਂ ਲਫ਼ਜ਼ ਨਹੀਂ ਕਹਿ ਸਕਦੇ ਉਹੋ ਜਿਹੇ, ਇਹ ਬੰਦੇ ਕਾਬਲ ਨਹੀਂ ਹੁੰਦੇ।
ਪਹਿਲਾਂ ਉਹਦੇ ਪਰਿਵਾਰ ਦੇ ਵਿੱਚ ਵੀ ਇਦਾਂ ਕਰਨ ਦੀ ਕੋਸ਼ਿਸ਼ ਕੀਤੀ, ਹੁਣ ਬੱਚੀ ਦੀ ਫਰੈਂਡ ਦੇ ਨਾਲ ਅਜਿਹੀ ਹਰਕਤ।
ਦੇਖੋ, ਇਦੂੰ ਤੇ ਮਾੜਾ ਕੀ ਗੱਲ ਹੋਵੇਗੀ? ਕਿਸੇ ਬੱਚੀ ਨੂੰ, 13 ਸਾਲ ਦੀ ਬੱਚੀ ਹੈ, ਉਹਨੂੰ ਕੋਹ ਕੋਹ ਕੇ ਉਹਦੇ ਨਾਲ ਇਹੋ ਜਿਹਾ ਕੰਮ ਕਰਨਾ, ਲਾਹਨਤ ਇਹੋ ਜਿਹੇ ਬੰਦੇ 'ਚ ਪੈਦਾ ਹੋਣ ਤੇ। ਇਹ ਜ਼ਰੂਰੀ ਨਹੀਂ, ਅੱਗੇ ਵੀ ਇੱਕ ਇਹ ਹਰੀਕੇ ਹੈਡ ਤੇ ਕਾਂਡ ਹੋਇਆ ਸੀ। 10-15 ਸਾਲ ਦੀ ਗੱਲ ਹੈ, ਉਹ 15 ਕਿ 18 ਮਰਡਰ ਮੰਨਿਆ ਸੀ।
ਬਾਬਾ।
ਹਾਂ, ਗੁਰਦੁਆਰੇ 'ਚ।
ਹਾਂ ਹਾਂ ਹਾਂ
ਸੋ ਇਹ ਇਹੋ ਜਿਹੇ ਬੰਦੇ ਪੈਦਾ ਹੁੰਦੇ ਹੀ ਰਹਿੰਦੇ ਨੇ ਦੁਨੀਆ ਦੇ ਉੱਪਰ।
ਇਹ ਨਹੀਂ ਹੁੰਦਾ ਹੁੰਦਾ ਪੈਦਾ ਨਹੀਂ ਹੁੰਦੇ, ਇਹੋ ਜਿਹੇ ਬੰਦੇ ਪੈਦਾ ਹੁੰਦੇ ਹੀ ਹੁੰਦੇ ਨੇ। ਇੱਕ ਕੌਮ ਨੂੰ ਆਪਾਂ ਲੈ ਕੇ ਨਹੀਂ ਕਹਿ ਸਕਦੇ, ਪਰ ਇਹੋ ਜਿਹੇ ਬਿਮਾਰ ਦਿਮਾਗ ਦੇ ਬਿਮਾਰ ਘਟੀਆ ਬੰਦੇ ਸ਼ੁਰੂ ਤੋਂ ਲੈ ਕੇ ਕਿਤੇ ਨਾ ਕਿਤੇ 2-4 ਸਾਲ ਚ ਇੱਕ ਅੱਧਾ ਕਰੈਕਟਰ ਇਹੋ ਜਿਹਾ ਆ ਹੀ ਜਾਂਦਾ।
ਪਰ ਉਧਰ ਆਰਐਸਐਸ ਦਾ ਨਾਨਾ ਇਹ ਗੱਲ ਕਹਿੰਦਾ ਨੇ ਕਿ ਸਿੱਖਾਂ ਨੂੰ 84 ਵਾਲੇ ਮਾਮਲੇ ਦੇ ਉੱਤੇ ਵੀ ਉਹ ਅਜਿਹਾ ਨਹੀਂ ਸਟੈਂਡ ਲੈਣਾ ਚਾਹੀਦਾ ਜਿਹਦੇ 'ਚ ਨੁਕਸਾਨ ਕਰਾ ਲਿਆ ਉਹਨਾਂ ਨੇ, ਚੁੱਪ ਚਾਨ ਸਹਿਣ ਕਰ ਲੈਣਾ।
ਆਰਐਸਐਸ ਦੇ ਨਾਨਾ ਦਾ ਜਿਹੜੀ ਸਟੇਟਮੈਂਟ ਆ, ਬੜੀ ਪੁਰਾਣੀ ਸਟੇਟਮੈਂਟ ਹੈ, ਪਰ ਮੈਂ ਇੱਕ ਤੁਹਾਨੂੰ ਦੱਸੂਗਾ। ਉਹਨੇ ਇੱਕ ਲਫ਼ਜ਼ ਕਿਹਾ ਸੀ ਕਿ ਸਿੱਖਾਂ ਨੂੰ ਇਹ 1984 ਦੇ ਵਿੱਚ ਬਰਦਾਸ਼ਤ ਕਰ ਜਾਣਾ ਚਾਹੀਦਾ ਸੀ। ਉਹਨੂੰ ਮੈਂ ਜਵਾਬ ਇੰਨਾ ਦੇਣਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਕੋਲ ਜਿਹੜੇ ਮਜਲੂਮ ਆਏ ਸੀ, ਕਿ ਉਹਨਾਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਇਹ ਕਹਿੰਦੇ ਕਿ ਤੁਸੀਂ ਹੁਣ ਬਰਦਾਸ਼ਤ ਕਰੋ? ਇਹ ਨਹੀਂ ਹੁੰਦਾ ਹੁੰਦਾ। ਜਿਸ ਵਕਤ ਮਰਹੱਟਿਆਂ ਦੀਆਂ ਲੜਕੀਆਂ ਚੁੱਕੀਆਂ ਨੇ ਇੱਥੋਂ ਇਹਨਾਂ ਨੇ, ਅਬਦਾਲੀ ਹਰਾਂ ਨੇ, ਕੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਕਹਿੰਦਾ ਗੋਇੰਦਵਾਲ ਸਾਹਿਬ ਕੋਲ ਜਾ ਕੇ ਕਿ ਜਾਣ ਦਿਓ, ਅਸੀਂ ਕੀ ਲੈਣਾ, ਆਪੇ ਰੱਖਿਆ ਹੋਵੇ ਨਾ ਹੋਵੇ, ਮੈਂ ਕੀ ਲੈਣਾ? ਜਦੋਂ ਕਸੂਰ ਸ਼ਹਿਰ ਦੇ ਅੰਦਰ ਪਠਾਨ ਉਸ ਵਕਤ ਵਿਆਹੀ ਹੋਈ ਲੜਕੀ ਨੂੰ ਪਹਿਲੀ ਰਾਤ ਉੱਥੇ ਰੱਖਦੇ ਸੀ, ਤੇ ਉਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਲੋੜ ਹੀ ਨਹੀਂ ਸੀ ਕਸੂਰ ਤੇ ਹਮਲਾ ਕਰਨ ਦੀ। ਇਹ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ। ਜਦੋਂ ਮਜਲੂਮ ਨਾਲ ਧੱਕਾ ਹੁੰਦਾ ਹੈ, ਜਦੋਂ ਉਹਨਾਂ ਦੀਆਂ ਇੱਜ਼ਤਾਂ ਲੁੱਟੀਆਂ ਜਾਂਦੀਆਂ ਨੇ, ਉਦੋਂ ਬਰਦਾਸ਼ਤ ਨਹੀਂ ਹੁੰਦਾ ਹੁੰਦਾ, ਉਦੋਂ ਲੜਨਾ ਪੈਂਦਾ ਹੈ। ਸਰਦਾਰ ਸਾਹਿਬ, ਕੁਝ ਕੌਮਾਂ ਨੇ 1000 ਸਾਲ ਦੀ ਗੁਲਾਮੀ ਇਸੇ ਕਰਕੇ ਕਬੂਲ ਕਰ ਲਈ ਕਿ ਉਹ ਬੋਲ ਹੀ ਨਹੀਂ ਸਕੇ। ਕੁਝ ਕੌਮਾਂ ਨੇ ਜਿਨ੍ਹਾਂ ਨੇ ਹਮਲਾ ਕੀਤਾ, ਕਿਹਾ ਨਹੀਂ, ਅੱਜ ਬੋਲਣਾ ਨਹੀਂ, ਮੰਤਰ ਪੜ੍ਹਨੇ ਨੇ। ਸ਼ਾਇਦ ਮਹਿਮੂਦ ਗਜ਼ਨਵੀ ਅੰਨ੍ਹਾ ਹੋ ਜੇ, ਤੇ ਉਹਨੇ ਕਿਹਾ ਸਾਰੇ ਹੀ ਮਾਰ ਦਿਓ। ਜਿਹੜੇ ਬੰਦੇ ਮੌਕੇ ਤੇ ਆ ਕੇ ਹੱਥ ਨਹੀਂ ਚੁੱਕ ਸਕੇ, ਇਹ ਕੌਮ ਰਹਿਣ ਯੋਗ ਹੈ ਹੀ ਨਹੀਂ ਧਰਤੀ ਦੇ ਉੱਪਰ। ਕੁਝ ਕੌਮਾਂ ਨੇ ਜਿਨ੍ਹਾਂ ਨੇ ਹਜ਼ਾਰ ਹਜ਼ਾਰ ਸਾਲ ਗੁਲਾਮੀ ਆਪਦੀ ਅਡਾਪਟ ਕਰ ਲਈ। ਕਾਰਨ ਕੀ ਸੀ? ਬੋਲਣ ਦੀ ਹਿੰਮਤ ਹੀ ਨਹੀਂ ਸੀ। ਸੋ ਇਹ ਜਿਹੜੀ ਨਾਨਾ ਦੀ ਸਟੇਟਮੈਂਟ ਹੈ, ਮੈਂ ਇਹਨੂੰ ਕਹੂੰਗਾ ਅਜੇ ਵੀ ਸੋਚ ਕੇ ਮਾੜਾ ਜਿਹਾ ਪੜ੍ਹ ਲਵੇ, ਗੁਰੂ ਤੇਗ ਬਹਾਦਰ ਮਹਾਰਾਜ ਕੋਲ ਬੰਦੇ ਕੌਣ ਆਏ ਸੀ, ਕਿਹਨਾਂ ਨੇ ਕਿਹਾ ਸੀ ਸਾਡੀ ਮਦਦ ਕਰੋ ਮਜਲੂਮਾਂ ਦੀ। ਉਸ ਵਕਤ ਇਹ ਲਫ਼ਜ਼ ਬੋਲੇ ਨਾ ਨਾਨਾ ਕਿ ਉਦੋਂ ਮੁਗਲਾਂ ਦਾ ਜ਼ੁਲਮ ਸਹਿ ਲੈਣਾ ਸੀ, ਉਸ ਤੋਂ ਬਾਅਦ ਅਫਗਾਨ ਆਏ, ਉਹਨਾਂ ਦਾ ਜ਼ੁਲਮ ਸਹਿ ਲੈਣਾ ਸੀ, ਉਸ ਤੇ ਅਸੀਂ ਨਹੀਂ ਬੋਲਦੇ। ਸੋ ਇੱਕ ਭੱਦਾ ਮਜ਼ਾਕ ਹੈ ਉਸ ਬੰਦੇ ਦੇ ਜਿਹੜੇ ਉਦੋਂ ਉਹਨੇ ਬਿਆਨ ਦਿੱਤੇ ਨੇ, ਉਹਦੇ ਚ ਇੱਕ ਨਫ਼ਰਤ ਹੈ, ਇਹ ਕੱਟੜ ਹੈ, ਇਹੀ ਇਹਨਾਂ ਨੂੰ ਲੈ ਕੇ ਬਹਿ ਜਾਏਗਾ ਜਿਹੜਾ ਕੱਟੜ ਬਿਆਨ ਹੈ।
ਇਹ ਅਜਿਹੀਆਂ ਸਟੇਟਮੈਂਟ ਕਈ ਗੁਰਦੁਆਰਿਆਂ ਦੇ ਖਿਲਾਫ, ਕਦੇ ਸਿੱਖਾਂ ਦੇ ਖਿਲਾਫ, ਕਦੇ ਸਿੱਖ ਕਰੈਕਟਰਾਂ ਦੇ ਖਿਲਾਫ ਅਜਿਹੀਆਂ ਸਟੇਟਮੈਂਟਾਂ ਕਿਉਂ ਵਾਰ-ਵਾਰ ਆ ਰਹੀਆਂ ਨੇ? ਨੀਵਾਂਪਣ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਫਿਰ ਇਹ ਹੁੰਦਾ ਹੀ ਰੀਤੀ ਰਿਵਾਜ ਹੀ ਹੁੰਦਾ?
ਸਰ, ਗੱਲ ਇਸ ਤਰ੍ਹਾਂ ਨਹੀਂ, ਗੱਲ ਇਸ ਤਰ੍ਹਾਂ, ਇੱਕੋ ਕੌਮ ਨੂੰ ਟਾਰਗੇਟ ਕਰਨਾ। ਤੁਸੀਂ ਦੇਖੋ, ਪੰਜਾਬ ਦੇ ਉੱਤਰ ਪੰਜਾਬ ਦੀ ਯੂਨੀਵਰਸਿਟੀ ਤੋਂ ਲੱਗ ਜਾਓ, ਪੰਜਾਬ ਦੇ ਉਹਨੂੰ ਚੰਡੀਗੜ੍ਹ ਤੱਕ ਲੱਗ ਜਾਓ। ਚੰਡੀਗੜ੍ਹ ਨੂੰ ਸੈਂਟਰ 'ਚ ਜਾਣਾ ਚਾਹੁੰਦੇ ਨੇ, ਚੰਡੀਗੜ੍ਹ ਦੀ ਸਟੇਟ ਅਲੱਗ ਬਣਾਉਣਾ ਚਾਹੁੰਦੇ ਨੇ, ਚੰਡੀਗੜ੍ਹ ਦੀ ਯੂਨੀਵਰਸਿਟੀ ਨੂੰ ਖਿੱਚਣਾ ਚਾਹੁੰਦੇ ਨੇ। ਪੰਜਾਬ ਦੇ ਅੰਦਰ ਗੁਰਦੁਆਰੇ ਦੇ ਤਾਨੇ ਮਿਹਣੇ ਨੇ, ਉੱਤੇ ਸਾਡੇ ਡੈਮਾਂ ਦੇ ਉੱਪਰ ਕਬਜ਼ਾ ਹੈ। ਇੱਕ ਹੀ ਟਾਰਗੇਟ ਹੈ ਕਿ ਪੰਜਾਬ ਦੀ ਜ਼ਮੀਨ ਖਤਮ ਕਰਨੀ, ਪੰਜਾਬ ਦੀ ਹੋਂਦ ਖਤਮ ਕਰਨੀ, ਸਾਡੇ ਚੋਂ ਬੰਦੇ ਖਿਲਾਰ ਕੇ ਗੁਰਦੁਆਰਿਆਂ ਨੂੰ ਹਸਪੀਟਲਾਂ ਨਾਲ ਕੰਪੇਅਰ ਕਰਾਉਣਾ।
ਇਹ ਤਾਂ ਬਹੁਤ ਵੱਡੀ ਸਾਜ਼ਿਸ਼ ਹੈ। ਇਹ ਸਾਰੇ ਹੀ ਆਰਐਸਐਸ ਦੇ ਕੰਮ ਨੇ। ਆਰਐਸਐਸ ਸਾਡੇ ਤੇ ਹਮਲੇ ਕਰ ਰਹੀ ਹੈ, ਲਗਾਤਾਰ ਕਰ ਰਹੀ ਹੈ, ਸਾਡੇ ਬੰਦਿਆਂ ਤੋਂ ਹਮਲੇ ਸਾਡੇ ਤੇ ਕਰਾ ਰਹੀ ਹੈ। ਪਰ ਮੇਰੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਇਹਨਾਂ ਦੇ ਮਗਰ ਨਾ ਲੱਗਿਆ ਜੇ। ਜਿਹੜਾ ਤੁਹਾਡੇ ਗੁਰਦੁਆਰਿਆਂ ਨੂੰ ਕੰਪੇਅਰ ਕਰਦਾ, ਪਲੀਜ਼ ਉਹਦਾ ਖਹਿੜਾ ਛੱਡ ਦਿਓ। ਉਹਨੂੰ ਅਕਲ ਆ ਜੇ ਯਾਰ, ਉਹਨੂੰ ਪਤਾ ਲੱਗ ਜੇ ਕਿ ਮੈਂ ਆਪਦੇ ਗੁਰੂ ਘਰ ਨੂੰ ਕੰਪੇਅਰ ਕਿਵੇਂ ਕੀਤਾ, ਮੈਂ ਇੱਕ ਆਪਦੀ ਕੌਮ ਦੀ ਹੋਂਦ ਨੂੰ ਦੱਸਣ ਵਾਲੀ ਚੀਜ਼ ਨੂੰ ਖਤਮ ਹੋਣ ਨੂੰ ਕੰਪੇਅਰ ਕਿਉਂ ਕਰਦਾ ਮੈਂ। ਸੋ ਚੀਜ਼ਾਂ ਦਾ ਜਵਾਬ ਸਾਡੇ ਕੋਲ ਇੱਕੋ ਹੀ ਹੈ, ਇਹਨਾਂ ਨੂੰ ਮੂੰਹ ਨਾ ਲਾਓ ਕਿਸੇ।
ਜਿਹੜੇ ਇਹ ਕੰਪੇਅਰ ਕਰਦੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਦੇ ਵਿੱਚ ਕਿੰਨੇ ਗੁਰੂ ਘਰਾਂ ਦੀਆਂ ਉਸਾਰੀਆਂ ਹੋਈਆਂ, ਸਪੈਸ਼ਲ ਤੌਰ ਉੱਤੇ ਜਿੱਥੇ ਇਤਿਹਾਸ ਮਿਲਿਆ ਉੱਥੇ ਉਸਾਰੀਆਂ ਕੀਤੀਆਂ ਗਈਆਂ ਉਹਨਾਂ ਦੇ ਵੱਲੋਂ, ਮਸਜਿਦਾਂ ਦੀਆਂ ਵੀ ਕੀਤੀਆਂ ਗਈਆਂ, ਮੰਦਰਾਂ ਦੀਆਂ ਵੀ ਕੀਤੀਆਂ ਗਈਆਂ। ਇੱਥੇ ਜਿਹੜੀ ਇਹਨਾਂ ਨੇ ਟਿੱਪਣੀ ਕੀਤੀ ਗਈ ਆ, ਹੁਣ ਹੈ ਤਾਂ ਪਿੰਡਾਂ ਦੇ ਵਿੱਚ ਮੰਦਰ ਵੀ ਹੈ, ਹੈ ਤਾਂ ਪਿੰਡਾਂ ਦੇ ਵਿੱਚ ਮਸਜਿਦਾਂ ਵੀ ਨੇ, ਉੱਥੇ ਕਿਹੜਾ ਲੋਕ ਬਿਮਾਰ ਨਹੀਂ ਹੁੰਦੇ? ਕਿਉਂਕਿ ਗੁਰੂ ਘਰਾਂ ਦੇ ਨੇੜੇ ਹੀ ਬਿਮਾਰ ਹੁੰਦੇ ਨੇ। ਕੱਲੀ ਟਿੱਪਣੀ ਗੁਰੂ ਘਰਾਂ ਨੂੰ ਹੀ ਲੈ ਕੇ ਕਰ ਦੇਣੀ, ਇੱਥੇ ਨਹੀਂ ਲੱਗਦਾ ਕਿ ਸਪੈਸ਼ਲ ਤੌਰ ਤੇ ਟਾਰਗੇਟ ਕਰ ਰਹੇ?
ਨਹੀਂ, ਇੱਕ ਪਿੱਛੇ ਜਿਹੇ ਇੱਕ ਬੰਦਾ ਹੋਰ ਵੀ ਕਹਿ ਰਿਹਾ ਸੀ ਕਿ ਜੋ ਦੇਣ ਹੈ, ਮੈਂ ਨਾਂ ਭੁੱਲ ਗਿਆ ਉਸ ਕਰੈਕਟਰ ਦਾ, ਉਹ ਕਹਿੰਦਾ ਸੀ ਜੋ ਦੇਣ ਹੈ ਉਹ ਅੰਗਰੇਜ਼ਾਂ ਦੀ ਦੇਣ ਹੈ। ਉਹ ਕਹਿੰਦਾ ਸੀ ਅੰਗਰੇਜ਼ਾਂ ਨੇ ਲਾਈਟ ਲੈ ਕੇ ਆਏ ਪੰਜਾਬ ਦੇ ਅੰਦਰ। ਇੱਕ ਬਿਆਨ ਆਇਆ ਸੀ ਪਿੱਛੇ ਜਿਹੇ, ਸ਼ਾਇਦ ਉਹ ਵੀ ਕੋਈ ਆਪਣੀ ਕੈਟਾਗਰੀ ਚੋਂ ਹੀ ਸੀ। ਉਹਨੂੰ ਇਹ ਨਹੀਂ ਪਤਾ ਕਿ ਅੰਗਰੇਜ਼ ਮੂੰਹ ਚ ਉਂਗਲਾਂ ਪਾਉਂਦੇ ਸੀ ਮਹਾਰਾਜਾ ਦੇ ਏਰੀਏ ਨੂੰ ਸਟੱਡੀ ਦੇਖ ਕੇ। 85 ਕਿ 90% ਉਦੋਂ ਐਜੂਕੇਟਡ ਲੋਕ ਸੀ ਸਾਡੇ ਪੰਜਾਬ ਦੇ ਅੰਦਰ, ਜਿਹਨੂੰ ਤੁਸੀਂ ਅਜੇ ਕਹਿ ਰਹੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਨੇ ਕੁਝ ਨਹੀਂ ਕੀਤਾ। ਉਹ ਐਡਾ ਮਾਡਰਨ ਬਾਦਸ਼ਾਹ ਸੀ ਜਿਹਦੀ ਫੌਜ ਨੂੰ ਦੇਖ ਕੇ ਉਸ ਵਕਤ ਅੰਗਰੇਜ਼ ਨੇ ਕਿਹਾ ਸੀ ਕਿ ਸਾਡੀ ਫੌਜ ਦਾ ਡਿਸਿਪਲਨ ਹੀ ਹੈ ਨਹੀਂ ਜਿੰਨੀ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਡਿਸਿਪਲਨ ਹੈ। ਹੁਣ ਦੇਖੋ ਨਾ, ਉਹ ਅੰਗਰੇਜ਼ਾਂ ਨੂੰ ਜਾਣ ਕੇ ਸਲਾਹ ਰਿਹਾ ਹੈ, ਉਹ ਮਹਾਰਾਜਾ ਸ਼ੇਰੇ ਪੰਜਾਬ ਦੇ ਰਾਜ ਨੂੰ ਡੀਫੇਮ ਕਰਨਾ ਚਾਹੁੰਦਾ ਹੈ ਜੀ। ਉਹ ਦੱਸਣਾ ਚਾਹੁੰਦਾ ਕਿ ਅੰਗਰੇਜ਼ ਬਹੁਤ ਤਾਕਤਵਰ ਸੀ, ਅੰਗਰੇਜ਼ ਬੜਾ ਸਿਆਣਾ ਸੀ, ਉਹ ਇਹ ਦਿਖਾਉਣਾ ਚਾਹੁੰਦਾ ਹੈ। ਉਹ ਇਹ ਕਿਉਂ ਨਹੀਂ ਬੋਲਦਾ ਕਿ ਮਹਾਰਾਜਾ ਰਣਜੀਤ ਸਿੰਘ ਕਿੰਨਾ ਸਿਆਣਾ ਸੀ, ਕਿੰਨਾ ਦੂਰ ਅੰਦੇਸ਼ੀ ਸੀ, ਜਿਹਨੇ ਅਫਗਾਨ ਦੇ ਬੂਹੇ ਬੰਦ ਕੀਤੇ। ਉਹਨੂੰ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਸੀ ਕਿ ਚਾਹੇ ਮਸਜਿਦ ਹੈ, ਚਾਹੇ ਮੰਦਰ ਹੈ, ਚਾਹੇ ਗੁਰਦੁਆਰਾ ਹੈ, ਇਹਨਾਂ ਨੂੰ ਡਿਵੈਲਪ ਕਰਨਾ ਜ਼ਰੂਰੀ। ਕਾਰਨ ਕੀ ਹੈ? ਇਨਸਾਨ ਦੀ ਫਿਤਰਤ, ਇਨਸਾਨ ਦੀ ਸੋਚ, ਇਹ ਚੀਜ਼ਾਂ ਬਦਲਦੀਆਂ ਨੇ। ਜੇ ਇਸ ਤਰ੍ਹਾਂ ਦੀ ਚੀਜ਼ ਨਾ ਹੁੰਦੀ ਤਾਂ ਅੰਗਰੇਜ਼ ਕਿਤੇ ਵੀ ਆਪਦੇ ਚਰਚ ਦੇ ਵਿੱਚ ਨਾ ਜਾਂਦਾ। ਉਹ ਵੀ ਕਹਿੰਦਾ ਆਪਦੇ ਚਰਚ ਜਾ ਕੇ ਉਹ ਆਪਦੇ ਗੌਡ ਦੇ ਅੱਗੇ ਪ੍ਰੇਅਰ ਕਰਦਾ ਹੈ। ਪਰ ਸਾਡੇ ਵਰਗੇ ਚਾਰ ਕੁ ਅੱਖਰ ਪੜ੍ਹ ਕੇ ਉਹ ਸਭ ਤੋਂ ਪਹਿਲਾਂ ਆਪਦੇ ਗੁਰਦੁਆਰੇ ਨੂੰ ਗਾਲਾਂ ਕੱਢਦੇ ਨੇ। ਆਹੀ ਫਰਕ ਹੈ ਅੰਗਰੇਜ਼ ਤੇ ਸਾਡੇ 'ਚ ਫਰਕ ਬਹੁਤ ਹੈ। ਮੁਸਲਮਾਨ ਆਪਦੇ ਧਰਮ ਨੂੰ ਨਿੰਦਦਾ ਨਹੀਂ, ਆਪਦੇ ਅੱਲਾਹ, ਆਪਦੇ ਮੁਹੰਮਦ, ਆਪਦੇ ਖੁਦਾ ਨੂੰ ਮਾੜਾ ਨਹੀਂ ਬੋਲਦਾ। ਇਹੀ ਸਾਡੇ 'ਚ ਪ੍ਰੋਬਲਮ ਹੈ। ਸੋ ਇਹ ਸਾਨੂੰ ਇਹਨਾਂ ਚੀਜ਼ਾਂ ਦੇ ਮਗਰ ਨਹੀਂ, ਮੈਂ ਤਾਂ ਤਾਂ ਕਹਿਣਾ ਕਿ ਪੰਜਾਬ ਇੱਕ ਡਿਫਰੈਂਟ ਚੀਜ਼ ਹੈ। ਪੰਜਾਬ ਨੂੰ ਬਰਬਾਦ ਕਰਨ ਦੇ ਲਈ ਬਹੁਤ ਲੋਕ ਨੇ, ਇੱਕ ਸ਼ਿਕਾਰ ਹੈ, ਸ਼ਿਕਾਰੀ ਬਹੁਤ ਨੇ, ਸਾਨੂੰ ਬਚਣਾ ਪੈਣਾ ਹੈ।
ਜੀ, ਬਹੁਤ ਬਹੁਤ ਧੰਨਵਾਦ ਖਾਰਾ ਸਾਹਿਬ।
ਸਤਿ ਸ੍ਰੀ ਅਕਾਲ।
ਬਿਲਕੁਲ ਜੀ, ਜੇ ਕੋਈ ਦੋ ਚਾਰ ਬੰਦੇ ਸੁਣਨ ਲੱਗ ਜਾਣ ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਇੰਨੇ ਕੁ ਸਿਆਣੇ ਹੋ ਗਏ ਹਾਂ ਕਿ ਆਪਦੇ ਗੁਰਧਾਮਾਂ ਦੇ ਉੱਤੇ ਕਿੰਤੂ ਪਰੰਤੂ ਕਰਨ ਲੱਗ ਜਾਈਏ। ਠੀਕ ਹੈ ਭਾਈ, ਤੁਹਾਡੀਆਂ ਸੇਵਾਵਾਂ ਚੱਲਦੀਆਂ, ਸੋਹਣਾ ਕਾਰਜ ਕਰਦੇ ਹੋ ਤੁਸੀਂ ਜਿੱਥੇ ਕੈਂਸਰ ਨੂੰ ਲੈ ਕੇ ਜਾਂ ਹੋਰ ਕੁਝ, ਪਰ ਗੁਰੂ ਘਰਾਂ ਦੇ ਉੱਤੇ ਕਿੰਤੂ ਪਰੰਤੂ ਇੱਕ ਜਿਹੜੇ ਲੋਕ ਤੁਹਾਡੀ ਹਾਮੀ ਭਰ ਰਹੇ ਨੇ, ਇਹ ਸ਼ਾਇਦ ਓਨਾ ਕੁ ਚਿਰ ਹੈ ਕਿ ਜਦੋਂ ਦੂਜੀ ਸਟੇਟਮੈਂਟ ਨਹੀਂ ਆਉਂਦੀ ਗੀ। ਜਦੋਂ ਦੂਜੀ ਸਟੇਟਮੈਂਟ ਕਿਸੇ ਦੀ ਆ ਜਾਂਦੀ ਹੈ, ਇਹਦਾ ਲੌਜਿਕ ਇਹ ਬਣਦਾ, ਉਸ ਤੋਂ ਬਾਅਦ ਨਾਲ ਦੇ ਨਾਲ ਤੁਹਾਡੇ ਖਿਲਾਫ ਹੋ ਜਾਂਦੇ। ਸੋਸ਼ਲ ਮੀਡੀਆ ਤੇ ਤਾਂ ਇਦਾਂ ਦਾ ਮਾਹੌਲ ਹੁੰਦਾ। ਇਸ ਕਰਕੇ ਕਿਰਪਾ ਸੋਚ ਸਮਝ ਕੇ ਗੁਰੂ ਘਰਾਂ ਦੇ ਪ੍ਰਤੀ ਬੋਲਿਆ ਕਰੋ। ਜੇ ਤੁਹਾਨੂੰ ਲੱਗਦਾ ਕਿ ਹਸਪੀਟਲ ਬਣਨੇ ਚਾਹੀਦੇ, ਅਸੀਂ ਖੁਦ ਕਹਿੰਦੇ ਹਾਂ ਕਿ ਐਜੂਕੇਸ਼ਨ ਤੇ ਮੈਡੀਕਲ ਦੋਵੇਂ ਚੀਜ਼ਾਂ ਫ੍ਰੀ ਹੋਣੀਆਂ ਚਾਹੀਦੀਆਂ ਪੰਜਾਬ ਦੇ ਵਿੱਚ, ਕੀ ਪੂਰੇ ਭਾਰਤ ਵਰਲਡ 'ਚ ਹੀ ਹੋਣੀਆਂ ਚਾਹੀਦੀਆਂ, ਪੰਜਾਬ 'ਚ ਵੀ ਹੋਣੀਆਂ ਚਾਹੀਦੀਆਂ। ਪਰ ਇਹਦਾ ਮਤਲਬ ਇਹ ਨਹੀਂ ਕਿ ਜਿਹੜੀ ਸਰਕਾਰ ਦਾ ਦੋਸ਼ ਬਣਦਾ ਹੈ ਉਹ ਤੁਸੀਂ ਆਮ ਸਿੱਖਾਂ ਤੇ ਕੱਢੋ, ਕਿਰਤੀ ਲੋਕਾਂ ਤੇ ਕੱਢੋ। ਜੇ ਉਹ ਦਸਵੰਧ ਦਿੰਦੇ, ਉਹਨਾਂ ਦੀ ਆਸਥਾ ਹੈ ਕਿ ਸਾਡਾ ਗੁਰੂ ਘਰ ਵੱਡਾ ਹੋਣਾ ਚਾਹੀਦਾ। ਅਸੀਂ ਜਿੱਥੇ ਸਵੇਰ ਸ਼ਾਮ ਨਤਮਸਤਕ ਹੋਣ ਜਾਂਦੇ ਹਾਂ, ਜਿੱਥੇ ਸਾਡੀ ਆਸਥਾ ਬਾਣੀ ਪੜ੍ਹੀ ਜਾਂਦੀ ਹੈ, ਜਿੱਥੇ ਸਾਡੇ ਭੋਗ ਉਹਨਾਂ ਦੇ ਸ਼ੁਰੂ ਹੁੰਦੇ ਆ, ਜਨਮ ਤੋਂ ਲੈ ਕੇ ਅੰਤਮ ਰਸਮਾਂ ਤੱਕ ਅਸੀਂ ਉਹਦੀ ਕਿਰਿਆ ਕਰਮ ਤੇ ਉਹਦੇ ਰਹਿਨੁਮਾਈ ਦੇ ਵਿੱਚ ਰਹਿੰਦੇ ਹਾਂ, ਤੇ ਤੁਸੀਂ ਉਹਨਾਂ ਤੇ ਕਿੰਤੂ ਕਰਨਾ ਸ਼ੁਰੂ ਕਰ ਦਿੱਤਾ ਸਿਰਫ ਇਸ ਕਰਕੇ ਕਿ ਭਾਈ ਤੁਸੀਂ ਇੱਕ ਹਸਪੀਟਲ ਦੇ ਵਿੱਚ ਦਵਾਈਆਂ ਦਾ ਲੰਗਰ ਲਾਤਾ। ਲੰਗਰ ਬੜੀਆਂ ਥਾਵਾਂ ਤੇ ਲੱਗਦੇ, ਬੜੇ ਲੋਕ ਅਜਿਹਾ ਕੰਮ ਕਰਦੇ ਆ, ਪਰ ਰੌਲਾ ਨਹੀਂ ਪਾਉਂਦੇ। ਬੜੀਆਂ ਥਾਵਾਂ ਤੇ, ਮੁਕਤਸਰ ਦੇ ਵਿੱਚ ਵੀ ਆ, ਬੜੀਆਂ ਥਾਵਾਂ ਤੇ ਸਾਨੂੰ ਪਤਾ ਹੋਰ ਥਾਵਾਂ ਤੇ ਵੀ ਚੱਲਦੇ ਆ। ਕਦੇ ਬੰਦੇ ਉਹ ਅਜਿਹਾ ਰੌਲਾ ਨਹੀਂ ਪਾਉਂਦੇ ਕਿ ਅਸੀਂ ਐਸ ਹੱਥ ਨਾਲ ਦਾਨ ਕਰ ਰਹੇ ਹਾਂ। ਤੁਸੀਂ ਵੀ ਕਿਤੋਂ ਦਾਨ, ਤੁਸੀਂ ਕਹਿੰਦੇ ਹੋ ਕਿ ਅਸੀਂ ਅਜਿਹਾ ਜ਼ਹਿਰ ਜਾਂ ਮਤਲਬ ਕਿ ਨਹੀਂ ਲਵਾਂਗੇ ਜਿਹਦੇ ਨਾਲ ਕੈਂਸਰ ਪੈਦਾ ਹੋਵੇ, ਕਿਤੋਂ ਤਾਂ ਦਾਨ ਆ ਰਿਹਾ ਕਿ ਤੁਹਾਡੇ ਕੋਲ ਅਜਿਹਾ ਕਿਹੜਾ ਥਰਮਾਮੀਟਰ ਹੈ ਕਿ ਜਿਹੜਾ ਇਹ ਦੱਸਦਾ ਹੈ ਕਿ ਭਾਈ ਠੀਕ ਸਹੀ ਦਸਾਂ ਨੌਹਾਂ ਦੀ ਕਿਰਤ ਚੋਂ ਹੀ ਦਾਨ ਆ ਰਿਹਾ। ਹੋ ਸਕਦਾ ਹੈ ਕਿ ਕੋਈ ਬੰਦਾ ਪਿੱਛੇ ਠੱਗੀ ਮਾਰ ਕੇ ਤੁਹਾਨੂੰ 10 ਲੱਖ ਦੇ ਰਿਹਾ ਹੋਵੇ, ਤੁਹਾਨੂੰ ਤਾਂ ਉਹ ਕਿਰਤ ਲੱਗ ਰਹੀ ਆ। ਪਰ ਇਹਦਾ ਮਤਲਬ ਇਹ ਹੈ ਕਿ ਤੁਸੀਂ ਸੋਚ ਸਮਝ ਕੇ ਬਿਆਨ ਦਿਆ ਕਰੋ ਕਿ ਪੰਜਾਬ ਦੀ ਧਰਤੀ ਦੇ ਉੱਤੇ ਸਿੱਖਾਂ ਦੇ ਖਿਲਾਫ, ਸਿੱਖਾਂ ਦੇ ਘਰੇ ਜਨਮ ਲੈ ਕੇ ਡੀਫੇਮ ਕਰ ਰਹੇ ਹੋ ਤੁਸੀਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।